ਆਉਂਦੀ, ਠੀਕ ਹੈ। ਹਰ ਚੀਜ਼ ਨੂੰ ਸਮਾਂ ਤਾਂ ਲੱਗਦਾ, ਪਰ ਮਿਹਨਤ ਬੰਦਾ ਨਾ ਛੱਡੇ, ਬੰਦਾ ਪਹੁੰਚ ਜਾਂਦਾ ਹੁੰਦਾ। ਜਿਹੜੇ ਰਾਹ ਪਿਆ ਪਹੁੰਚ ਹੀ ਜਾਣਾ। ਪਰ ਆਪਾਂ ਜਿਹੜੀ ਹੁਣ ਜਿਹੜੀਆਂ ਵੋਟਾਂ ਆਈਆਂ, ਦੇਖੋ ਪਿਛਲੀ ਵਾਰੀ ਤਾਂ ਮੈਨੂੰ ਲੱਗ ਲਗਾ ਕੇ ਯੂਨੀਅਨ ਨੇ ਖੜਾ ਕਰਤਾ। ਡਾਕਟਰ ਸਵੈਮਾਨ ਹੁਣ ਚਲੋ ਅਮਰੀਕਾ ਚਲੇ ਗਏ ਆ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਸੀ, ਆਪਣੇ ਪਿੰਡਾਂ 'ਚ ਆਏ ਵੀ, ਤੁਸੀਂ ਦੇਖੇ ਵੀ ਹੋਣੇ ਆ, ਸਪੋਰਟ ਤੇ ਵੀ ਆਏ ਵੀ ਯਾਰ ਕੋਟਲੀ ਤੂੰ ਇੰਨਾ ਪੜ੍ਹਿਆ ਲਿਖਿਆ, ਕਿਉਂਕਿ ਮੈਂ ਤੁਹਾਡੇ ਯੂਨੀਵਰਸਿਟੀ ਕਾਲਜ ਤੋਂ ਪੜ੍ਹਾਉਂਦਾ ਵੀ ਹਾਂ, ਤੁਹਾਡੇ ਪਿੰਡ ਦੇ ਕਈ ਜਵਾਕ ਮੈਥੋਂ ਪੜ੍ਹੇ ਵੀ ਹੈ, ਠੀਕ ਹੈ। ਚਲੋ ਯੂਨੀਅਨ ਆਪ ਪਾਟ ਗਈਆਂ, ਇੱਕ ਝਾੜੂ ਦੀ ਹਵਾ ਬਾਹਲੀ ਸੀ, ਵੋਟਾਂ ਪਈਆਂ ਘੱਟ ਪਈਆਂ। ਐਤਕੀ ਮੈਂ ਆਪਦੇ ਦਿਲੋਂ ਉੱਠਿਆ, ਕਿਉਂਕਿ ਚਾਹੇ ਜਿੰਨਿਆਂ ਨੇ ਵੋਟਾਂ ਪਾਈਆਂ ਉਹਨਾਂ ਨੇ ਤਾਂ ਮੈਨੂੰ ਹੀ ਐਮਐਲਏ ਬਣਿਆ ਮੰਨਿਆ ਸੀ ਨਾ, ਤੇ ਜੇ ਮੈਂ ਅੱਜ ਨਹੀਂ ਖੜਦਾ ਬਾਈ ਤਾਂ ਉਹਨਾਂ ਦੀ ਤਾਂ ਖੇਹੀ ਹੋ ਗਈ ਨਾ ਇੱਕ ਤਰ੍ਹਾਂ ਦੀ। ਉਹ ਤਾਂ ਕਹਿਣਗੇ ਯਾਰ ਵੀ ਅਸੀਂ ਤਾਂ ਚੇਂਜ ਵਾਸਤੇ ਪਾਈਆਂ, ਥੋੜੇ ਆ ਬਾਹਲੇ ਆ, ਉਹ ਫਰਕ ਨਹੀਂ ਪੈਂਦਾ। ਪਿਛਲੀ ਵਾਰੀ ਇਹ ਵੀ ਬਹੁਤ ਮੇਰੇ ਮਨ ਨੂੰ ਤਸੱਲੀ ਸੀ ਕਿ ਬੀਜੇਪੀ ਹਰਾਤੀ ਸੀ ਆਪਾਂ। ਬੀਜੇਪੀ ਨੂੰ 400 ਵੋਟ ਪਈ ਸੀਗੀ ਤੇ ਬੀਜੇਪੀ ਆਪਣੇ ਤੋਂ ਪਿੱਛੇ ਸੀ ਬਾਪੂ ਪਿਛਲੀ ਵਾਰੀ। ਤੇ ਐਤਕੀ ਦੇਖ ਲਓ ਬੀਜੇਪੀ 15,000 ਲੈ ਗਈ ਹੈ, ਤੇ ਜਿਹੜੇ ਹਿਸਾਬ ਨਾਲ ਚੱਲਿਆ ਵਾ ਕੰਮ ਵਧੂਗਾ ਹੀ ਮੈਨੂੰ ਲੱਗਦਾ। ਸਾਡੇ ਲੋਕ ਜਿਹੜੇ ਬਾਹਰ ਬੈਠੇ ਆ ਉਹਨਾਂ ਨੂੰ ਤਾਂ ਫਿਕਰ ਆ, ਤੇ ਜਿਹੜੇ ਇੱਥੇ ਬੈਠੇ ਆ ਉਹਨਾਂ ਨੂੰ ਡੱਕਾ ਹੀ ਫਿਕਰ ਨਹੀਂ। ਉਹ ਅੱਜ ਵੀ ਬੀਜੇਪੀ ਦੇ ਜਿਹੜੇ ਇੱਥੇ ਕੈਂਡੀਡੇਟ ਨੇ ਉਹ ਉਹਨਾਂ ਵਾਸਤੇ ਕਾਜੂ ਚੱਕੀ ਫਿਰਦੇ ਆ, ਇਹ ਸਾਰੇ ਦੇਖੀ ਜਾਂਦੇ ਆ। ਪਰ ਇਹ ਬੰਦੇ ਸਾਰੇ ਇੱਕੋ ਹੀ ਗੱਲ ਕਹਿੰਦੇ ਆ, ਤਿੰਨੇ ਪਾਰਟੀਆਂ, ਅਸੀਂ ਗਿੱਦੜਬਾਹਾ ਦਾ ਵਿਕਾਸ ਕੀਤਾ, ਆਹ ਕੀਤਾ, ਉਹ ਕੀਤਾ। ਹੁਣ ਗਿੱਦੜਬਾਹਾ ਵਿਕਾਸ ਦੀ ਗੱਲ ਕਰਦੇ ਆ, ਹਰ ਇੱਕ ਬੰਦਾ ਬਿਮਾਰ ਆ ਬਾਪੂ। ਮੈਨੂੰ ਤੁਹਾਡੇ ਚ ਇਹ ਦੱਸੋ ਵੀ ਕਿੰਨੇ ਬੰਦਿਆਂ ਨੇ ਗਿੱਦੜਬਾਹਾ ਦੇ ਹਸਪਤਾਲਾਂ ਦੇ ਵਿੱਚ ਜਾ ਕੇ ਸਰਕਾਰੀ 'ਚ ਗੋਡੇ ਬਦਲੇ ਆ? ਗੋਡਿਆਂ ਦੀ ਤਾਂ ਬਿਮਾਰੀ ਇੰਨੀ ਕੁ ਹੈਗੀ ਆ। ਜਾਂ ਕਿੰਨਿਆਂ ਨੇ ਦਿਲ ਦਾ ਆਪਰੇਸ਼ਨ ਕਰਾਇਆ, ਕਿੰਨਿਆਂ ਨੇ ਸਿਰ ਦਾ ਆਪਰੇਸ਼ਨ ਕਰਾਇਆ? ਹੱਥ ਖੜੇ ਕਰਕੇ ਦੱਸਿਓ, ਮਾੜਾ ਦਿਖਾਈ ਆਸੇ ਪਾਸੇ। ਕਿਸੇ ਨੇ ਬਾਈ ਤੁਹਾਡੇ ਕੀ ਤੁਹਾਡੇ ਰਿਸ਼ਤੇਦਾਰਾਂ ਨੇ ਵੀ ਕਰਾਇਆ ਹੋਵੇ, ਕਿਸੇ ਨੇ ਬਾਪੂ ਕਰਾਇਆ? ਫਿਰ ਯਾਰ ਕਿਹੜੇ ਹਸਪਤਾਲਾਂ ਦੀ ਗੱਲ ਕਰੀ ਜਾਂਦੇ ਆ ਇਹ? ਕਿਸੇ ਨੇ ਕਰਾਇਆ ਹੋਵੇ? ਬਾਪੂ ਮੈਂ ਨਾ ਪਰਸੋਂ ਜਾ ਵੜਿਆ ਇੱਥੇ ਦੋਦੇ, ਉੱਥੇ ਹੈਗਾ ਆਪਣਾ CHC, community health centre. ਉਹਦਾ ਮਤਲਬ ਹੁੰਦਾ ਵੀ ਸਭ ਤੋਂ ਵੱਡਾ ਪਿੰਡਾਂ ਦਾ ਹਸਪਤਾਲ ਆ ਦੋਦੇ ਆਪਣਾ। ਉੱਥੇ ਇੱਕ ਹੀ ਡਾਕਟਰ ਆ ਬਾਪੂ, ਉਹਦਾ ਨਾਂ ਹੈਗਾ ਰੋਬਨ। ਉਹ 25 ਪਿੰਡ ਸਾਂਭਦਾ। ਉਹ ਜੇਕਰ ਕਿਸੇ ਦਾ ਮੰਨ ਲਾ ਐਮਰਜੈਂਸੀ ਕੇਸ ਆ ਗਿਆ, ਉਹ ਵੀ ਉਹਨੇ ਸਾਂਭਣਾ ਹੈ। ਜਿਹੜੇ ਇਹਨਾਂ ਨੇ ਮੁਹੱਲਾ ਕਲੀਨਿਕ ਬਣਾਏ ਆ, ਉਹਨਾਂ ਦੇ ਵਿੱਚ ਵੀ ਉਹਨੇ ਦੇਖਣਾ। ਮਤਲਬ ਇੱਕ ਬੰਦਾ ਪੂਰੀ ਗਿੱਦੜ ਦੋਦਾ ਜੈਲ ਸਾਂਭਦਾ, ਦੋਦਾ ਜੈਲ ਜਿਹਦੀ 80,000 ਵੋਟ ਹੈ ਤੇ ਲਗਭਗ 1.5 ਲੱਖ ਬੰਦਿਆਂ ਤੇ ਇੱਕ ਡਾਕਟਰ ਆ ਗਿੱਦੜਬਾਹਾ ਦੇ ਵਿੱਚ। ਜੇ ਮੇਰੀ ਗੱਲ ਝੂਠੀ ਹੈ ਤਾਂ ਜਿਹੜਾ ਵੀ ਚਾਹੇ ਆਮ ਆਦਮੀ ਵਾਲਾ, ਚਾਹੇ ਕਾਂਗਰਸ ਵਾਲਾ ਤੇ ਚਾਹੇ ਆ ਗਿਆ ਬੀਜੇਪੀ ਵਾਲਾ, ਉਹ ਦਿਖਾ ਦੇ ਜੇ ਤੁਹਾਡੇ ਕੋਲੇ ਪੂਰੇ 1.25 ਲੱਖ ਬੰਦੇ ਤੋਂ 1.5 ਲੱਖ ਬੰਦੇ ਤੇ ਦੂਜਾ ਡਾਕਟਰ ਮਿਲ ਜੇ।
ਤੁਸੀਂ ਦੇਖੋ ਵੀ ਇੱਕ ਇੱਕ ਡਾਕਟਰ ਆ, ਦੋਦੇ ਜਾ ਕੇ ਦੇਖ ਲਿਓ, ਉਹਨੂੰ ਐਸਐਮਓ ਵੀ ਉਹੀ ਹੈ, ਮਤਲਬ ਕਿ ਸੁਪਰਡੈਂਟ ਮੈਡੀਕਲ ਅਫਸਰ ਵੀ ਉਹੀ ਹੈ ਤੇ ਐਮਓ ਵੀ ਉਹੀ ਹੈ, ਮਤਲਬ ਕਿ ਮੈਡੀਕਲ ਅਫਸਰ ਵੀ ਉਹੀ ਹੈ। ਮਤਲਬ ਕਿ ਇੱਕ ਬੰਦਾ ਐਮਬੀਬੀਐਸ ਵਾਲਾ 1.5 ਲੱਖ ਬੰਦੇ ਤੇ ਅੱਜ ਗਰੁੱਪ ਬਾਈ ਇੱਥੇ ਸਾਡਾ ਗਿੱਦੜਬਾਹਾ, ਜਿਹੜਾ ਇਹ ਕਹਿੰਦੇ ਆ ਪਤਾ ਨਹੀਂ ਕੀ ਵਿਕਾਸ ਕੀਤਾ, ਐਡੀਆਂ ਬੂਥੀਆਂ ਦਿਖਾ ਦਿਖਾ ਕੇ ਨਾ ਥੋੜਾ ਇਹਦਾ ਮੇਰਾ ਗਰਮ, ਮੈਂ ਨਾ ਚਾਹੁੰਦਾ ਨਾ ਠੰਡਾ ਬੋਲਾਂ, ਪਰ ਜਦੋਂ ਮੈਂ ਇਹਨਾਂ ਨੂੰ ਦੇਖ ਲੈਣਾ ਨਾ, ਫਿਰ ਮੈਨੂੰ ਚਿੜ ਚੜਦੀ ਆ ਵੀ ਯਾਰ ਇਹ ਸਾਡੇ ਬਾਪੂਆਂ ਦਾ ਮਜ਼ਾਕ ਬਹੁਤ ਉਡਾਉਂਦੇ ਆ। ਵੀ ਹੈ ਬਾਪੂ ਕੋਈ? ਤੁਸੀਂ ਦੱਸੋ, ਤੁਹਾਡੇ ਚੋਂ ਕਿਸੇ ਨੇ ਸਰਕਾਰੀ ਹਸਪਤਾਲ 'ਚ ਇਲਾਜ ਕਰਾਇਆ ਕਿਤੇ? ਗੋਲੀਆਂ ਲੈਣ ਹੀ ਗਏ ਹੁਣ, ਕੋਈ ਡਾਕਟਰ ਨਹੀਂ। ਉਸ ਤੋਂ ਬਾਅਦ ਆ ਜਾਓ ਮੁੰਡਿਆਂ ਤੇ, ਜਿਹੜਾ ਹੈਗਾ ਸਿੱਖਿਆ, ਇੱਕ ਵੀ ਇਹ ਕੋਈ ਮਾੜਾ ਮੋਟਾ ਹਲਕਾ ਤਾਂ ਹੈ ਨਹੀਂਗਾ ਗਿੱਦੜਬਾਹਾ। ਗਿੱਦੜਬਾਹਾ ਮੁੱਖ ਮੰਤਰੀ ਦਾ ਹਲਕਾ, ਪੰਜ ਵਾਰ ਮੁੱਖ ਮੰਤਰੀ ਰਹਿ ਗਏ ਬਾਦਲ ਸਾਹਿਬ ਇੱਥੇ, ਵਿੱਤ ਮੰਤਰੀ ਰਹਿ ਗਿਆ ਇੱਥੋਂ ਦਾ, ਤੇ ਉਹ ਟਰਾਂਸਪੋਰਟ ਮੰਤਰੀ ਵੀ ਇੱਥੋਂ ਦਾ ਰਹਿ ਗਿਆ। ਆ ਤੀਜਾ ਕਹਿੰਦਾ ਮੈਨੂੰ ਕਾਗਜ਼ੀ ਫੜਾਤਾ ਸਾਰੇ ਦਾ ਸਾਰਾ, ਇਹ ਵੀ ਇੱਥੇ ਹੀ ਰਿਹਾ 10 ਸਾਲ ਪਾਵਰ 'ਚ। ਵੀ ਹਸਪਤਾਲ ਤੱਕ ਨਹੀਂ ਬਣਿਆ ਬਾਈ, ਹਸਪਤਾਲਾਂ 'ਚ ਡਾਕਟਰ ਕਿੱਥੇ ਆ? ਮੈਂ ਤੁਹਾਨੂੰ ਦੱਸਾਂ, ਕਈ ਵਾਰੀ ਸੁਣੋ ਨਾ ਗੁੱਸਾ ਆਉਂਦਾ ਹੁੰਦਾ ਹਸਪਤਾਲ ਜਾ ਕੇ ਵੀ ਸਾਡੀ ਕੋਈ ਗੱਲ ਨਹੀਂ ਸੁਣਦਾ। ਗੱਲ ਕੀ ਸੁਣੇ, ਉਹਨਾਂ ਦੀ ਵੀ ਕੋਈ ਨਹੀਂ ਸੁਣਦਾ। ਜਿਹੜੀ ਉੱਥੇ ਪੋਚਾ ਮਾਰਦੀਆਂ ਕੁੜੀਆਂ, ਇੱਕ ਤਾਂ ਕੁੜੀ ਸੀਗੀ ਚੱਕ ਦੂਹੇ ਵਾਲੇ ਦੀ, ਚਾਰ ਪੰਜ ਕੁੜੀਆਂ ਮਿਲੀਆਂ ਮੈਨੂੰ, ਮੰਨ ਲਾ ਮੇਰੀ ਮਾਂ ਦੀਆਂ ਹਾਂ ਜਿਹੜੇ ਉਮਰ ਦੀਆਂ ਉਹ। ਪਤਾ ਬਾਪੂ ਤਨਖਾਹ ਕਿੰਨੀ ਹੈ? ਕਲਾਸ 4, 6000 ਰੁਪਇਆ ਉਹਨਾਂ ਦੀ ਤਨਖਾਹ। ਪਤਾ ਕਿੰਨੇ ਸਾਲਾਂ 'ਚ? 18 ਸਾਲਾਂ 'ਚ ਸਰਕਾਰ ਨੇ ਤਨਖਾਹ ਦਿੱਤੀ ਆ 6000 ਰੁਪਇਆ। ਦਿਨ ਦਾ 200 ਬਣਦਾ ਬਾਈ, ਉਹਦਾ ਕੀ ਜੀ ਕਰੂਗਾ ਪੋਚਾ ਮਾਰਨ ਨੂੰ? ਘਰੇ ਤਾਂ ਰੋਟੀ ਨਹੀਂ ਪੱਕਦੀ। ਆਂਗਣਵਾੜੀ ਵਰਕਰਾਂ ਜਿਹੜੀਆਂ ਤੁਹਾਡੇ ਲੱਗੀਆਂ ਕੁੜੀਆਂ, 10,000 ਰੁਪਇਆ ਤਨਖਾਹ ਤੇ ਉਹ ਵੀ ਨਹੀਂ ਟਾਈਮ ਨਾਲ ਮਿਲਦੀ। ਅੱਜ ਜਿਹੜੇ ਨੇਤਾ ਆਉਂਦੇ ਆ ਨਾ ਤੁਹਾਨੂੰ ਗੱਲਾਂ ਸੁਣਾਉਣ, ਉਹਨਾਂ ਦੇ ਬਾਰਗੇ ਹਜ਼ਾਰ ਹਜ਼ਾਰ ਬੰਦਾ, ਹਜ਼ਾਰ ਹਜ਼ਾਰ ਬੁੜੀ ਪੱਕੀ ਬੈਠੀ ਹੈ ਧਰਨਾ ਲਾਈ। ਜੇਕਰ ਇੱਥੇ ਝਾੜੂ ਵਾਲੇ ਕੇ ਗੱਲਾਂ ਸੁਣਾਉਂਦੇ ਤਾਂ ਉਹਨੂੰ ਕਹਿੰਦੇ ਵੀ ਇਕੱਠ ਹੀ ਕਰਨਾ, ਕੱਟ ਤਾਂ ਤੇਰੇ ਬਾਹਰ ਗਏ, ਉਹਨਾਂ ਨੂੰ ਤਾਂ ਗੱਲ ਸੁਣਾ ਦੇ। ਹੁਣ ਰਹੀ ਗੱਲ ਸਿੱਖਿਆ ਦੀ, ਆਹ ਮੁੰਡੇ ਖੜੇ ਆ, ਕੋਈ 12 ਪੜ ਗਿਆ, ਕੋਈ ਬੀਏ ਕਰ ਗਿਆ, ਬੀਬੀਏ ਕਰ ਗਿਆ। ਬਾਈ ਮੇਰੀ ਗੱਲ ਸੁਣੀ, ਹੈਲੋ, ਗੱਲਾਂ ਕਰਨੀਆਂ ਤਾਂ ਛੋਟਾ ਥੋੜਾ ਦੂਰ ਜਾ ਕੇ ਕਰ ਲਾ, ਨਹੀਂ ਤਾਂ ਭਰਾ ਬਣ ਕੇ 4 ਮਿੰਟ ਗੱਲ ਸੁਣਦਾ, ਮੈਂ ਤੇਰੀ ਗੱਲ ਹੀ ਕਰੀ ਜਾਂਦਾ। ਜਿਹੜੇ ਮੁੰਡੇ ਬੀਬੀਏ ਕਰ ਗਏ, ਬੀਸੀਏ ਕਰ ਗਏ, ਬੀਏ ਕਰ ਗਏ, ਐਮਬੀਏ ਕਰ ਗਏ, ਐਮਬੀਏ ਕਰਕੇ ਜਾਂ ਐਮਸੀਏ ਕਰ ਗਏ, ਉਹਨਾਂ ਨੂੰ ਵੀ ਆਪਦੇ ਪਿਓ ਨਾਲ ਆਪ ਦਿਹਾੜੀ ਜਾਣਾ ਪੈਂਦਾ। ਮੈਂ ਨਾ ਘਰਾਂ ਜਾਣਾ ਗਰੀਬ ਪਰਿਵਾਰਾਂ ਦੇ ਵੀ ਬਹੁਤਿਆਂ ਦੇ, ਤੇ ਹਰੇਕ ਨੇ ਆਪਦੇ ਧੀਆਂ ਪੁੱਤਾਂ ਨੂੰ 12 ਤੱਕ ਕਰਾਈਆਂ ਜਾਂ 12 ਕਰਨ ਤੋਂ ਬਾਅਦ 80% ਜਵਾਕਾਂ ਨੇ ਪੜ੍ਹਾਈ ਛੱਡੀ ਹੈ ਗਿੱਦੜਬਾਹਾ 'ਚ, 80% ਨੇ। ਜੇ ਉਦੋਂ ਬਾਅਦ ਬੀਏ ਕਰਕੇ ਫੇਰ ਵੀ ਤਾਂ ਦਿਹਾੜੀ ਜਾਣਾ ਪੈਂਦਾ ਉਹਨਾਂ ਨੂੰ। ਮੈਨੂੰ ਐਂ ਦੱਸੋ ਵੀ ਗਿੱਦੜਬਾਹਾ ਦੇ ਵਿੱਚ ਕਿੰਨੀਆਂ ਸਰਕਾਰੀ ਨੌਕਰੀਆਂ ਇਹਨਾਂ ਤਿੰਨਾਂ ਟੱਬਰਾਂ ਨੇ ਤੁਹਾਨੂੰ ਦਿੱਤੀਆਂ? ਜੇ ਬਾਈ ਤੁਹਾਨੂੰ ਦਿੱਤੀਆਂ ਤਾਂ ਜ਼ਰੂਰ ਵੋਟਾਂ ਪਾਓ ਯਾਰ, ਹੱਕ ਬਣਦਾ। ਜੇ ਨਹੀਂ ਦਿੱਤੀਆਂ ਫਿਰ ਕਾਹਦੇ ਵਾਸਤੇ ਜੁੱਤੀਆਂ ਤੜਾਈ ਜਾਂਦੇ ਹੋ?
ਕੋਈ ਨੌਕਰੀਆਂ ਦਿੱਤੀਆਂ? ਆ ਮੁੰਡੇ ਖੜੇ ਆ, ਜਾਂ ਕੋਈ ਇਹਨਾਂ ਨੂੰ ਤਿਆਰੀ ਵਾਸਤੇ ਕੋਈ ਇੰਸਟੀਚਿਊਟ ਹੀ ਖੋਲਤੇ ਹੁਣ? ਜੇ ਕਿਸੇ ਨੇ ਪੜ੍ਹਨਾ, ਉਹਨੂੰ ਜਾਣਾ ਪੈਂਦਾ ਪਟਿਆਲੇ, ਲੁਧਿਆਣੇ, ਜਲੰਧਰ, ਚੰਡੀਗੜ੍ਹ। ਗਿੱਦੜਬਾਹਾ 'ਚ ਕਿਹੜੀ ਯੂਨੀਵਰਸਿਟੀ ਹੈ ਬਾਈ? ਕੁਛ ਵੀ ਕਰ ਸਕਦਾ ਸੀ ਐਡੇ ਐਡੇ। ਜੇ ਆਪਦੇ ਆਪ ਨੂੰ ਕਹਿੰਦੇ ਅਸੀਂ ਨਾਡੂ ਖਾਂ, ਅਸੀਂ 14 ਸਾਲ, ਅਸੀਂ 18 ਸਾਲ, ਅਸੀਂ 26 ਸਾਲ, ਪਤਾ ਨਹੀਂ ਕਿੰਨੇ ਸਾਲ ਕੀਤਾ, ਨਹੀਂ ਕੀਤਾ। ਨਾ ਸਿੱਖਿਆ ਹੈ, ਨਾ ਸਿਹਤ ਹੈ। ਹੁਣ ਕੋਈ ਵੀ ਕੰਮ ਜਿਹੜਾ ਮਰਜ਼ੀ ਤੁਹਾਡਾ ਰੋਗ ਦੇਖ ਲਾ, ਸਾਰੇ ਦੁਖੀ ਹੋ। ਹੁਣ ਯਾਰ ਮੈਨੂੰ ਇਹ ਨਹੀਂ ਸਮਝ ਆਉਂਦੀ ਆਪਾਂ ਇਹਨਾਂ ਨੂੰ ਵੋਟਾਂ ਪਾਈਏ ਕਿਉਂ? ਹੁਣ ਕਾਰਨ ਇਹ ਹੁੰਦਾ, ਲੋਕ ਇਹ ਸੋਚਦੇ ਆ ਵੀ ਇੱਕ ਬੰਦਾ, ਹੁਣ ਕਿਰਦਾਰ ਦੇਖ ਲਓ ਇਹਨਾਂ ਬੰਦਿਆਂ ਦੇ। ਤੁਸੀਂ ਤਾਂ ਬਾਈ ਸਟੈਂਡ ਵਾਲੇ ਬੰਦੇ ਹੋ। ਪਿਛਲੀ ਵਾਰੀ ਚਲੋ ਮੈਂ ਉੱਠਿਆ, ਮੈਂ ਤਾਂ ਤੁਹਾਡੇ ਨਾਲ ਦਿੱਲੀ ਵੀ ਰਿਹਾ, ਮੈਂ ਹਰ ਥਾਂ ਤੇ ਵੀ ਰਿਹਾ। ਇੱਥੇ ਤੁਹਾਡੇ ਕਿਹਦਾ ਘਰ ਦੇ ਵਿੱਚ ਕੋਈ ਪ੍ਰੋਬਲਮ ਸੀ, ਉਦੋਂ ਵੀ ਮੈਂ ਜਾ ਕੇ ਗੱਲਾਂ ਹਨਾ ਸੁਣਾਈਆਂ, ਦੁਨੀਆ ਨੂੰ ਦਿਖਾਉਣਾ, ਪਰ ਮੈਨੂੰ ਵੋਟ ਨਹੀਂ ਪੈਂਦੀ। ਵੋਟ ਕਿਉਂ ਨਹੀਂ ਪੈਂਦੀ? ਸ਼ਾਇਦ ਤੁਹਾਨੂੰ ਐਂ ਲੱਗਦਾ ਵੀ ਯਾਰ ਮੁੰਡਾ ਤਾਂ ਚੰਗਾ ਆਪਦਾ ਹੀ ਹੈ, ਮੱਥੇ ਵੀ ਲੱਗਦਾ ਹੈ, ਪਰ ਵੋਟ ਭਾਈ ਖਰਾਬ ਨਾ ਹੋ ਜੇ, ਨਾ ਇਹਨੇ ਜਿੱਤਣਾ ਹੈਨਾ, ਵੀ ਵੋਟ ਖਰਾਬ ਹੋਣ ਦਾ ਡਰ ਹੈ। ਜਿਹੜੀਆਂ 80 ਸਾਲ ਵੋਟਾਂ ਪਾਈਆਂ, ਖਰਾਬ ਨਹੀਂ ਹੋਈਆਂ ਹਜੇ ਤੱਕ। ਜਾਂ ਤਾਂ ਕੁਝ ਸੁਧਰ ਗਿਆ, ਕੋਈ ਚੀਜ਼ ਸੰਵਰ ਗਈ ਹੋਵੇ ਵੀ ਭਾਈ ਫਾਇਦਾ ਹੋ ਗਿਆ। ਜਦੋਂ ਯਾਰ ਇੰਨੇ ਹੋ ਗਏ, 3 ਸਾਲ ਹੀ ਰਹਿ ਗਏ ਬਾਪੂ ਘੱਟ 80 ਸਾਲ ਹੋਣ ਚ ਦੇਸ਼ ਨੂੰ ਆਜ਼ਾਦ ਨੂੰ। ਯਾਰ ਜੇ ਇੱਕ ਵਾਰੀ ਤੁਸੀਂ ਇੱਧਰਲੇ ਪਾਸੇ ਖਰਾਬ ਕਰ ਲਓਗੇ, ਕੀ ਹੋ ਜੂ? ਦੇਖੋ, ਤੁਹਾਡਾ ਕੰਮ ਹੈ, ਤੁਸੀਂ ਫੇਰ ਵੀ ਸਟੈਂਡ ਲੈ ਜਾਂਦੇ ਹੋ ਪਾਰਟੀਆਂ ਮਗਰ, ਆਮ ਬੰਦਾ ਸਟੈਂਡ ਲੈ ਜਾਂਦਾ। ਹੁਣ ਜਿਹੜਾ ਅੱਜ ਆਹ ਹਾਲਾਤ ਕੀ ਹੈ, ਜਿਹੜਾ ਆਹ ਬੰਦਾ ਵਿਚਾਰਾ ਖੜਾ, ਇਹ ਆਇਆ ਕਿੱਥੋਂ ਆ? ਅਕਾਲੀ ਦਲ ਨੂੰ ਸਾਫ਼ ਕਰਕੇ। ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਸਭ ਤੋਂ ਵੱਡੀ ਪਾਰਟੀ ਕਿਹਨੇ ਖਰਾਬ ਕੀਤੀ? ਬਾਦਲ ਸਾਹਿਬ ਜਿਵੇਂ ਮਰਜ਼ੀ ਕਹਿਣ ਦੁਨੀਆ, ਪਰ ਆਪਣੇ ਹਲਕੇ ਵਾਸਤੇ ਬਹੁਤ ਜ਼ਿਆਦਾ ਚੰਗੇ ਇਨਸਾਨ ਸੀ, ਬਹੁਤ ਕੀਤਾ ਉਹਨਾਂ ਨੇ ਆਪਣੇ ਹਲਕੇ ਦਾ। ਪਰ ਜਦੋਂ ਦਾ ਸੁਖਬੀਰ ਆਇਆ, ਸੁਖਬੀਰ ਨੇ ਆਹੀ ਟੋਲਾ ਨਾਲ ਰਲਾਇਆ ਸੀ, ਡਿੰਪੀ, ਰੋਜੀ, ਨੋਨੀ, ਬੰਟੀ, ਇਹੋ ਜਿਹੇ। ਤੇ ਖੁਦ ਇਹ ਬੰਦੇ ਦੀਆਂ ਸਟੇਟਮੈਂਟਾਂ ਕੱਢ ਕੇ ਦੇਖ ਲਓ, ਇਹ ਕਹਿੰਦਾ ਮੈਂ ਉਹਦੀ ਕਿਚਨ ਕੈਬਨਿਟ ਦਾ ਮੈਂਬਰ ਸੀ। ਕਿਚਨ ਕੈਬਨਿਟ ਮਤਲਬ ਸਮਝਦਾ ਬਾਪੂ? ਵੀ ਮੈਂ ਅੰਦਰ ਰੋਟੀ ਅਸੀਂ ਇਕੱਠੇ ਖਾਂਦੇ ਸੀ। ਜਿਹੜਾ ਬੰਦਾ ਰੋਟੀ ਇਕੱਠੇ ਖਾ ਕੇ ਸਾਰੀ ਪਾਰਟੀ ਨੂੰ ਖੂੰਜੇ ਲਾ ਕੇ ਗਿਆ। ਇਹ ਅਕਾਲੀ ਦਲ ਖਤਮ ਨਹੀਂ ਸੀ, ਆਪਣੇ 50,000 ਵੋਟ ਨਹੀਂ ਟੁੱਟੀ ਸੀ ਅਕਾਲੀ ਦਲ ਦੀ ਆਪਣੇ ਇਹ ਹਲਕੇ ਚੋਂ। ਅੱਜ ਅਕਾਲੀ ਦਲ ਨੇ ਇਹ ਬੰਦੇ ਨੇ ਖਤਮ ਕੀਤਾ, ਇਕੱਲੇ ਗਿੱਦੜਬਾਹਾ ਚੋਂ ਨਹੀਂ ਕੀਤਾ, ਪੂਰੇ ਦੁਨੀਆ ਦੇ ਨਕਸ਼ੇ ਤੋਂ ਜੇ ਸਿੱਖਾਂ ਦੀ ਜਿਹੜੇ ਸਭ ਤੋਂ ਉੱਚੀ ਸੰਸਥਾ ਖਤਮ ਕੀਤੀ, ਇਹ ਬੰਦਿਆਂ ਨੇ ਖਤਮ ਕੀਤੀ ਹੈ। ਯਾਦ ਰੱਖੋ, ਦਿਲ ਤੇ ਪੁੱਛਿਓ। ਸੁਖਬੀਰ ਨੂੰ ਪੁੱਠੀਆਂ ਸਲਾਹਾਂ ਦਿੱਤੀਆਂ, ਤੁਹਾਡੇ ਵਰਗੇ ਜਿਹੜੇ ਦਾੜੀਆਂ ਪ੍ਰਕਾਸ਼ ਵਾਲੇ ਬਾਪੂ ਸੀਗੇ, ਇਹਨਾਂ ਨੂੰ ਧੱਕੇ ਮਾਰੇ, ਨਵੇਂ ਛਲਾਰੂ ਅੱਗੇ ਕੀਤੇ ਤੇ ਪੁੱਠੇ ਸਿੱਧੇ ਕੰਮ ਕਰਾਏ ਪਿੰਡਾਂ ਦੇ ਵਿੱਚ ਆਪਦੇ ਬੰਦਿਆਂ ਤੋਂ। ਤੇ ਉਦੋਂ ਬਾਅਦ ਅਕਾਲੀ ਦਲ ਕਿੱਥੇ ਆ?
10 ਸਾਲ ਨਜ਼ਾਰੇ ਲਏ ਜਦੋਂ ਸੱਤਾ ਸੀਗੀ। 600 ਬੱਸਾਂ ਦਾ ਪਰਮਿਟ ਹੈ ਇਹਦੇ ਕੋਲੇ, ਪੁੱਛਿਓ ਜਾ ਕੇ ਡਿੰਪੀ ਨੂੰ। ਤੇ ਤੁਹਾਡੇ ਕੋਲੇ 600 ਸਾਈਕਲਾਂ ਦਾ, ਤੁਹਾਡੇ ਪੂਰੇ ਪਿੰਡ 600 ਸਾਈਕਲ ਨਹੀਂ ਹੋਣਾ ਕਿਸੇ ਕੋਲੇ, 600 ਰਕਸ਼ਾ ਨਹੀਂ ਬਣਿਆ ਕਿਸੇ ਤੋਂ। ਇੰਨਾ ਕੁਝ ਕਰਕੇ ਵੀ ਜੇਕਰ ਬੰਦਾ ਜਿਹਦੇ ਨਾਲ ਮੂੰਹ 'ਚ ਬੁਰਕੀਆਂ ਪਾ ਕੇ ਉਹਨਾਂ ਨਾਲ ਗਦਾਰੀਆਂ ਕਰ ਸਕਦਾ, ਤੁਸੀਂ ਮੈਂ ਹੈ ਕੀ ਚੀਜ਼? ਲੈਤਾ ਕਿਨੇ? ਝਾੜੂ ਵਾਲਿਆਂ ਨੇ, ਜਿਹੜੇ ਕਹਿੰਦੇ ਸੀਗੇ ਕਿ ਆਮ ਘਰਾਂ ਦੇ ਧੀਆਂ ਪੁੱਤ ਆਉਣਗੇ। ਤੇ ਮੈਂ ਵੀ ਇੱਥੇ ਪਹਿਲਾਂ ਬਹੁਤ ਨਾਰੇ ਲਵਾਉਂਦਾ ਰਿਹਾ ਉੱਥੋਂ। ਆਪਾਂ ਤਾਂ ਟਾਈਮ ਨਾਲ ਹੀ ਛੱਡਤਾ ਸੀਗਾ ਜਦੋਂ ਪਤਾ ਲੱਗ ਗਿਆ ਸੀਗਾ, ਆਪਾਂ ਤਾਂ ਪਹਿਲਾਂ ਹੀ ਕਿਸਾਨਾਂ ਨਾਲ ਚਲੇ ਗਏ ਸੀਗੇ। ਹੁਣ ਅੱਧੇ ਜਿਹੜੇ ਰਹਿੰਦੇ ਆ ਉਹਨਾਂ ਦਾ ਵੀ ਜਾਣ ਨੂੰ ਜੀ ਕਰਦਾ। ਹੁਣ ਦੇਖ ਲਓ ਇਹ ਬੰਦਿਆਂ ਨੂੰ, ਭਗਵੰਤ ਸਿੰਘ ਮਾਨ ਵਰਗੇ ਸਾਰਾ ਕੁਝ ਭੁੱਲ ਚੁੱਕੇ ਉਹ। ਅੱਜ ਕੱਲ ਤਾਂ ਬਾਈ ਜਦੋਂ ਬੱਤੀ ਵਾਲੀ ਗੱਡੀ ਚੱਲਦੀ ਹੈ, ਰੈਲੀ ਹੁੰਦੀ ਹੈ ਦੀ ਹਰੀਕੇ ਕਲਾਂ, ਪੁਲਿਸ ਖੜੀ ਦੇ ਗੂੜੀ ਸੰਘਰ, ਤੁਹਾਡੇ ਦੇਖ ਲਿਓ ਸਾਰੇ ਥਾਂ ਥਾਂ ਤੇ। ਹੁਣ ਕੀ ਇਹ ਕਿਰਦਾਰ ਆ? ਜਿਹੜਾ ਝਾੜੂ ਵਾਲਾ ਬੰਦਾ ਸੀ ਪਿਛਲੀ ਵਾਰੀ ਤੁਹਾਡੇ ਪਿੰਡ ਦਾ ਗੁਆਂਢੀ ਸੀ, ਉਹ ਕਿੱਥੇ ਅੱਜ ਕੱਲ, ਕਿਹੜੀ ਪਾਰਟੀ 'ਚ ਹੈ? ਉਹ ਭਾਜਪਾ 'ਚ ਹੈ, ਸ਼ਰਮਾ ਜੀ। ਵੀ ਅਕਾਲੀ ਦਲ ਵਾਲਾ ਜਾ ਵੜਿਆ ਝਾੜੂ 'ਚ ਤੇ ਝਾੜੂ ਵਾਲਾ ਜਾ ਵੜਿਆ ਬੀਜੇਪੀ 'ਚ, ਤੇ ਜਿਹੜਾ ਬੀਜੇਪੀ ਵਾਲਾ ਉਹਨੇ ਕੋਈ ਪਾਰਟੀ ਨਹੀਂ ਛੱਡੀ ਪਤੰਦਰ ਨੇ, ਸਾਰੀਆਂ ਪਾਰਟੀਆਂ ਗਾ ਕੇ ਆ ਸਾਰੀਆਂ ਖਤਮ ਕਰਕੇ। ਚਾਹੇ ਪਹਿਲਾਂ ਅਕਾਲੀ ਦਲ 'ਚ ਸੀ, ਫਿਰ ਪਤੰਗ 'ਚ ਆ ਗਿਆ, ਪਤੰਗ ਨਹੀਂ ਉੱਡੀ, ਫਿਰ ਪੰਜਾ ਫੜ ਲਿਆ, ਫਿਰ ਪੰਜਾ ਨਹੀਂ ਚੱਲਿਆ, ਹੁਣ ਕਹਿੰਦਾ ਆ ਫੁੱਲ ਜਾਊਗਾ, ਉਹ ਮਿਰਜ਼ਾ ਗਾਲਿਬ ਆ ਉਹ। ਵੀ ਇਹਨਾਂ ਦਾ ਇਹ ਕਿਰਦਾਰ ਆ ਤੇ ਤੁਸੀਂ ਸਟੈਂਡ ਲਈ ਬੈਠੇ ਹੋ। ਹੁਣ ਮੇਰਾ ਇਲੈਕਸ਼ਨ ਲੜਨਾ ਮੇਨ ਵੱਡਾ ਕਾਰਨ ਦੋ ਹੈ। ਇੱਕ ਤਾਂ ਮੈਂ ਬਾਈ ਕੋਈ ਨਾ ਕੋਈ ਤੁਹਾਡੇ ਵਾਸਤੇ ਅਲਟਰਨੇਟ ਰੱਖਿਆ ਹੋਇਆ ਵੀ ਯਾਰ ਇਹ ਤਿੰਨੇ ਟੱਬਰ ਹੈ, ਰਾਜੇ ਦਾ ਟੱਬਰ ਹੈ, ਡਿੰਪੀ ਦਾ ਟੱਬਰ ਹੈ ਤੇ ਬਾਦਲਾਂ ਦਾ ਟੱਬਰ ਹੈ। ਇਹਨਾਂ ਨੇ ਹੀ ਬਾਈ ਵਾਂਗੂ ਪਲੇਟਫਾਰਮ ਮਿਲਿਆ। ਇਹ ਹੋ ਨਹੀਂ ਸਕਦਾ ਐਤਕੀ ਇੱਥੋਂ ਹਾਰ ਗਿਆ, ਅਗਲੀ ਵਾਰੀ ਹੋ ਸਕਦਾ ਕਾਂਗਰਸ ਚੋਂ ਲੜ ਪਏ, ਕੋਈ ਪਤਾ ਨਹੀਂ। ਇਹ ਪੁੱਛੋ ਨਾ ਕੱਲ ਤੱਕ ਜਿਹੜਾ ਕਹਿੰਦੇ, ਕਿਉਂਕਿ ਇਹਨਾਂ ਦਾ ਕੋਈ ਸਟੈਂਡ ਨਹੀਂਗਾ। ਮੈਂ ਸਿਰਫ ਮੁੱਦਿਆਂ ਦੀ ਰਾਜਨੀਤੀ ਕਰਨਾ ਚਾਹੁੰਦਾ। ਮੈਂ ਚਾਹੁੰਦਾ ਕੀ ਆ? ਮੈਂ ਚਾਹੁੰਦਾ ਜਿਵੇਂ ਬਾਈ ਵਰਗੇ ਕੈਨੇਡਾ ਚੋਂ ਆਏ ਆ, ਹੁਣ ਕੈਨੇਡਾ ਜਦੋਂ ਬੰਦਾ ਜਾਂਦਾ ਦੋ ਬੈਗ ਆ ਉਹਦੇ ਕੋਲੇ, ਹੋਰ ਤਾਂ ਕੁਝ ਨਹੀਂ ਹੁੰਦਾ। ਹੁਣ ਮੰਨ ਲਾ ਇੱਥੇ ਗਰੀਬ ਬੰਦੇ ਨੇ ਆਪਦਾ ਪੁੱਤ ਪੜਾਉਣਾ, ਧੀ ਪੜਾਉਣੀ ਹੈ, ਉਹਨੂੰ ਹਟਾਉਣਾ ਹੀ ਪੈਂਦਾ। ਕੋਈ ਲੋਨ ਦਿੰਦਾ? ਬਿਨਾਂ ਜ਼ਮੀਨ ਤੋਂ ਤੁਹਾਨੂੰ ਲੋਨ ਵੀ ਨਹੀਂ ਮਿਲਦਾ। ਤੇ ਜਿਹੜੀ ਕਿਸਾਨਾਂ ਨੂੰ ਲੋਨ ਮਿਲਦਾ, ਜੇ 40 ਲੱਖ ਦੀ ਜ਼ਮੀਨ ਆ ਕਿੱਲਾ, ਮਿਲਦਾ ਕਿੰਨਾ? 2 ਲੱਖ ਰੁਪਈਆ। ਤੇ ਜਿਹੜੇ ਇਹਨਾਂ ਦੇ ਯਾਰ ਆ ਅਡਾਨੀ ਅੰਬਾਨੀ, ਉਹਨਾਂ ਨੂੰ ਬਿਨਾਂ ਕਿਸੇ ਜ਼ਮੀਨ ਤੋਂ ਹੀ ਕਈ ਅਰਬਾਂ ਡਾਲਰ ਦੇ ਦੇ ਇਹਨਾਂ ਨੇ। ਆਪਾਂ ਚਾਹੁੰਦੇ ਆ ਵੀ ਇੱਥੇ ਪੜ੍ਹਾਈ ਦੀ ਗੱਲ ਹੋਵੇ, ਇੱਥੇ ਸਿੱਖਿਆ ਦੀ ਗੱਲ ਹੋਵੇ, ਇੱਥੇ ਸਿਹਤ ਦੀ ਗੱਲ ਹੋਵੇ। ਮੰਡੀਆਂ ਖਤਮ ਹੋ ਚੁੱਕੀਆਂ, ਇਹ ਤਾਂ ਮੰਨ ਨਹੀਂ ਜਾਂਦੇ ਹੋ। ਐਤਕੀ ਝੋਨਾ ਨਹੀਂ ਚੱਕਿਆ, ਕੱਲ ਕਿਸਾਨ ਕੁੱਟਿਆ, ਝੋਨਾ ਨਹੀਂ ਵਿਕਿਆ, ਪਤਾ ਤੁਹਾਨੂੰ? ਆਪਣੇ ਨਾਲ ਹੀ ਪਿੰਡ ਹੈ ਬਠਿੰਡੇ ਤੇ ਬਾਦਲ ਦੇ ਵਿਚਾਲੇ ਪਿੰਡ ਆ, ਕਿਹੜਾ ਪਿੰਡ? ਹਰੀਕੇ, ਤੁਸੀਂ ਖਬਰ ਪੜ੍ਹ ਹੀ ਲਈ ਹੋਣੀ ਹੈ, ਰਾਏ ਕੇ ਕਲਾਂ। ਰਾਏ ਕੇ ਕਲਾਂ ਕੱਲ ਕਿਸਾਨ ਕੁੱਟੇ ਐ। ਤੇ ਟੈਨਸ਼ਨ ਨਾ ਲਓ, ਜਿਹੜੇ ਹਿਸਾਬ ਨਾਲ ਕਾਜੂ ਜੇ ਖਵਾਈ ਜਾਂਦੇ ਆ ਨਾ, ਤੇ ਪਈਆਂ ਆਪਣੇ ਵੀ ਲਓ।
ਵੀ ਗੱਲ ਤਾਂ ਇਹ ਆ ਵੀ ਮੰਡੀਆਂ ਵੀ ਖਤਮ ਹੋ ਚੁੱਕੀਆਂ, ਸਭ ਕੁਝ ਆਪਣਾ ਦਾਅ ਤੇ ਆ। ਆਪਾਂ ਜਮਾ ਹੁਣ ਆਪਣੇ ਤੇ ਤਲਵਾਰ ਜਿਹੜੀ ਬਿਲਕੁਲ ਲੌਂਕ ਚੁੱਕੀ ਹੈ, ਆਪਾਂ ਕਿਸੇ ਪਾਸੇ ਬਚਣ ਜੋਗੇ ਨਹੀਂ ਗੇ। ਆਪਾਂ ਨੂੰ ਬਾਪੂ ਮੁੱਦਿਆਂ ਤੇ ਗੱਲ ਕਰਨੀ ਚਾਹੀਦੀ ਆ। ਜੇ ਤੁਹਾਡਾ ਕੁਝ ਸਵਾਰਤਾ ਫੇਰ ਤਾਂ ਪਾ ਲਓ ਇਹਨਾਂ ਨੂੰ ਵੋਟਾਂ। ਜੇਕਰ ਉਹ ਪਾਰਟੀਆਂ ਨੇ ਕੁਝ ਨਹੀਂ ਕੀਤਾ ਤਾਂ ਘੱਟੋ ਘੱਟ ਤੁਹਾਡਾ ਪੁੱਤ ਆ, ਤੁਹਾਡੇ ਚੋਂ ਇੱਕਾਂ 1.5 ਸਾਲ ਮੈਂ ਤੁਹਾਡੇ ਨਾਲ ਦਿੱਲੀ ਵੀ ਲਾਇਆ, ਤੁਹਾਡੇ ਜਵਾਕ ਵੀ ਪੜਾਇਆ ਕਾਲਜ 'ਚ, ਤੁਹਾਡੇ ਜੇ ਕੋਈ ਖਬਰ ਲਾਉਣੀ ਹੁੰਦੀ ਫੇਰ ਵੀ ਆਉਣਾ, ਦੁੱਖ ਦੇ ਸੁੱਖ ਦੇ ਵੀ ਆਉਣਾ। ਵੀ ਆਪਾਂ ਇਸ ਵਾਰ ਕਿਉਂ ਨਹੀਂ ਗੰਨੇ ਕਿਸਾਨ ਨੂੰ ਵੋਟਾਂ ਪਾ ਕੇ ਜਿਤਾ ਸਕਦੇ? ਜਿਤਾ ਸਕਦੇ ਆ। ਤੇ ਮੈਂ ਤਾਂ ਇਹ ਚਾਹਣਾ ਕਿ ਜੇਕਰ ਕਿਸੇ ਧੀ ਨੇ ਪੜ੍ਹਨਾ, ਪੁੱਤ ਨੇ ਪੜ੍ਹਨਾ ਹੈ ਜਾਂ ਕਿਸੇ ਨੇ ਆਪਦਾ ਕੰਮ ਕਰਨਾ, ਉਹਨੂੰ ਬਿਨਾਂ ਵਿਆਜ ਤੋਂ ਲੋਨ ਮਿਲਣਾ ਚਾਹੀਦਾ। ਕਿਉਂਕਿ ਆ ਕੈਨੇਡਾ ਅਮਰੀਕਾ ਦੇ ਵਿੱਚ ਇੱਥੋਂ ਜਾ ਕੇ ਮੁੰਡੇ ਕਾਮਯਾਬ ਪਤਾ ਕਿਉਂ ਹੋ ਗਏ? ਕਿਉਂਕਿ ਸਰਕਾਰਾਂ ਸਪੋਰਟਿਵ ਆ, ਉੱਥੇ ਲੋਨ ਮਿਲ ਜਾਂਦਾ ਈਜ਼ੀਲੀ। ਹਾਂ, ਜੇ ਨਹੀਂ ਭਰਦਾ ਤਾਂ ਸਿਬਲ ਸਕੋਰ ਖਤਮ ਆ ਬਾਅਦ ਦੇ ਵਿੱਚ ਹੈ। ਪਰ ਇੱਥੇ ਤਾਂ ਇੱਕ ਬੰਦੇ ਨੂੰ ਘਰ ਦੇ ਨੂੰ ਮੁਖੀ ਨੂੰ ਮਿਲਦਾ ਹੈ, ਦੂਜਿਆਂ ਦਾ ਕਹਾਣੀ ਖਤਮ ਹੋ ਜਾਂਦੀ ਹੈ। ਇੱਥੇ ਤਾਂ ਬੀਬੀਆਂ ਸਾਡਾ ਸੁਣੀ ਜਾਂਦੇ ਹੁਣ, ਆਪਣੇ ਜਿਹੜੇ ਸਾਡੇ ਦਲਿਤ ਭਰਾ ਨੇ ਇੱਥੇ ਆ ਕੇ ਇਹਨਾਂ ਨੂੰ ਲੋਨ ਦੇ ਜਾਂਦੇ ਆ, ਤਿੰਨ ਚਾਰ ਮੁੰਡੇ ਆ ਕੇ 20-20 ਹਜ਼ਾਰ 5-5 ਦੇ ਵਿਆਜ ਤੇ। ਬਾਅਦ ਚ ਬੀਬੀਆਂ ਭਰਨ ਵਾਸਤੇ ਕੋਈ ਸਿਲੰਡਰ ਵੇਚੀ ਜਾਂਦੀ ਹੈ, ਕੋਈ ਕਾਂਟੇ ਵੇਚੀ ਜਾਂਦੇ, ਕੋਈ ਸਾਈਕਲ ਵੇਚੀ ਜਾਂਦੀ ਹੈ। ਐਡਾ ਬੁਰਾ ਹਾਲ ਹੈ, ਕੋਈ ਗਰੀਬ ਦੀ ਬਾਂਹ ਫੜਨ ਨੂੰ ਹੈ ਇੱਥੇ ਕੁਝ ਨਹੀਂ। ਇੱਥੇ ਸੋਡੀ ਔਕਾਤ ਕੀ ਰੱਖਤੀ ਹੁਣ ਆਪਣੀ? ਅੱਧੇ ਤਾਂ ਝਾੜੂ ਵਾਲੇ ਆਈਂ ਰਲਾਈ ਜਾਂਦੇ ਆ ਬੰਦਿਆਂ ਨੂੰ ਵੀ ਤੈਨੂੰ ਦੋ ਗੱਟੇ DAP ਚੁਕਾ ਦਿਆਂਗੇ। ਲੈ ਇਹ ਵੀ ਐਤਕੀ DAP ਦੇ ਉੱਤੇ ਵੀ ਪਰਨੇ ਜੇ ਪਾਈ ਜਾਂਦੇ ਆ ਜਿਹੜੇ ਹੱਕਲਾਂ 'ਚ। ਆਪਾਂ ਆਪਣੀ ਔਕਾਤ ਰਹਿ ਗਈ 5 ਕਿਲੋ ਆਟਾ, ਉਹ ਵੀ ਵੈਸੇ ਤਾਂ ਆਇਆ ਨਹੀਂ, ਕਾਫੀ ਟਾਈਮ ਹੋ ਗਿਆ। ਜਾਂ ਤੇਰਾ ਕੋਠਾ ਪਾ ਦਿਆਂਗੇ, ਆਹੀ ਚੀਜ਼ਾਂ। ਦੇਖੋ ਬਾਪੂ, ਜਿਹੜੇ ਹਿਸਾਬ ਨਾਲ ਪੋਸਟਰ ਲਾਇਆ ਇਹਨਾਂ ਬੰਦੇ ਨੇ, ਪੈਸਾ ਖਰਚ ਕੀਤਾ, ਪੈਸੇ ਦੀ ਤਾਂ ਇਹਨਾਂ ਕੋਲੇ ਕਮੀ ਹੈ ਨਹੀਂ। ਇਹਦਾ ਮਤਲਬ ਆਪਦੇ ਵੇਲੇ ਤਾਂ ਹੁਣ ਘੱਟੋ ਘੱਟ ਫਾਰਚੂਨਰ ਤੋਂ ਘੱਟ ਤਾਂ ਗੱਡੀ ਨਹੀਂ ਲੈ ਕੇ ਆਉਂਦੇ ਇਹ, ਉਹ ਘੱਟੋ ਘੱਟ 50 ਲੱਖ ਦੀ ਹੈ ਇੱਕ। ਇਹਨਾਂ ਨਾਲ ਦੇਖ ਲਓ ਕਿੰਨੀਆਂ ਕਿੰਨੀਆਂ ਹੁੰਦੀਆਂ। ਇਹਨਾਂ ਨੇ ਸਾਰਾ ਪੈਸਾ ਸਰਮਾਏਦਾਰਾਂ ਦਾ ਹੀ। ਇਹ ਤਿੰਨੇ ਪਾਰਟੀਆਂ, ਚਾਹੇ ਝਾੜੂ ਹੈ, ਚਾਹੇ ਕਮਲ ਦਾ ਫੁੱਲ ਹੈ ਤੇ ਚਾਹੇ ਕਾਂਗਰਸ ਵਾਲਾ ਪੰਜਾ ਹੈ, ਇਹ ਚੱਲਦੇ ਆ ਕਿੱਥੋਂ ਆ? ਦਿੱਲੀ ਤੋਂ। ਤੇ ਦਿੱਲੀ ਆਪਣੀ ਸਕੀ ਕਦੇ ਨਹੀਂ ਹੋਈ। ਪਲੱਸ ਇਹ ਤਿੰਨਾਂ ਨੂੰ ਚਲਾਉਣ ਵਾਲਾ ਵੀ ਅੰਬਾਨੀ ਅਡਾਨੀ ਹੈ, ਇੰਨਾ ਪੈਸਾ ਲਾਉਣਾ। ਹੁਣ ਇੱਥੇ ਤਾਂ ਮੈਨੂੰ ਪੋਸਟਰ ਜਿਹਾ ਘੱਟ ਦਿੰਦਾ ਸਾਰੇ ਪਾਸੇ। ਆ ਜਾ ਭੱਜ ਕੇ ਵੀਰ ਬਣ ਕੇ, ਜਲਦੀ ਵੀਰ। ਹੁਣ ਸਾਡੇ ਝੋਰਿਆਂ ਨੇ ਬੰਦੇ ਖਾ ਲਏ ਯਾਰ। ਅੱਜ ਕੱਲ ਛੋਟੇ ਛੋਟੇ ਬੱਚਿਆਂ ਤੇ, ਛੋਟੇ ਛੋਟੇ ਬੱਚਿਆਂ ਤੇ ਬਚਪਨ 'ਚ ਬੁਢੇਪਾ ਆਈ ਜਾਂਦਾ। ਤੇ ਜਿਹੜੇ ਕਾਂਗਰਸ ਵਾਲੇ ਆ, ਹੁਣ ਤੁਸੀਂ ਦੇਖ ਲਓ ਇੱਥੇ ਚੋਣਾਂ ਕਿਉਂ ਹੁੰਦੀਆਂ? ਚੋਣਾਂ ਤਾਂ ਹੋ ਰਹੀਆਂ ਕਿਉਂਕਿ ਜਿਹੜਾ ਇੱਥੋਂ ਦਾ MLA ਸੀ ਉਹ ਛੱਡ ਕੇ ਲੁਧਿਆਣੇ ਜਾ ਵੜਿਆ।
ਤਿੰਨ ਵਾਰ ਆਪਾਂ ਇੱਥੋਂ ਜਿਤਾ ਲਿਆ। ਮਿੱਤਰਾ, ਇਹ ਸਾਹਮਣੇ ਦੀ ਕੱਢ ਲੈ ਯਾਰ। ਹੈ ਘਰ ਨਾਲ ਆ, 2 ਮਿੰਟ ਖੜ ਜਾ, ਕੋਈ ਨਹੀਂ। ਸੋ ਜਿਹੜਾ ਆਪਾਂ ਗੱਲ ਕਰਦੇ ਆ ਵੀ ਤਿੰਨ ਵਾਰ ਉਹ ਇੱਥੋਂ ਜਿੱਤਿਆ ਹੋਇਆ, ਚੌਥੀ ਵਾਰੀ ਲੁਧਿਆਣੇ ਜਾ ਕੇ ਜਿੱਤ ਗਿਆ, ਹੁਣ ਪੰਜਵੀਂ ਵਾਰੀ ਕਹਿੰਦਾ ਮੇਰੇ ਘਰਾਂ ਵਾਲੀ ਜਿਤਾਓ ਲਈ। ਤੁਸੀਂ ਇਹ ਦੇਖ ਲਓ ਵੀ ਇਹਦਾ ਮਤਲਬ ਨਾ ਤਾਂ ਸਾਡੇ ਚੋਂ ਉਹਦਾ ਕੋਈ ਸਿਆਣਾ ਬੰਦਾ ਹੈ ਹੀ ਨਹੀਂ ਕਾਂਗਰਸ 'ਚ, ਵੀ ਇੱਕੋ ਹੀ ਬੰਦਾ ਹੈ, ਉਹੀ ਟੱਬਰ ਆ, ਉਹੀ ਸਿਆਣਾ ਹੈ। ਉਹਦੇ ਘਰਾਂ ਵਾਲੇ ਦੀ ਉਮਰ ਘੱਟੋ ਘੱਟ 50 ਸਾਲ ਆ ਬਈ, 50 ਸਾਲ ਦੇ ਨੇੜੇ ਕੱਢ ਕੇ ਦੇਖ ਲਓ, ਉਹਦਾ ਮੂੰਹ ਦੇਖ ਲਓ ਤੇ ਆਪਦੀਆਂ ਘਰੇ ਜਾ ਕੇ ਆਪਦੀਆਂ ਘਰਾਂ ਵਾਲੀਆਂ ਦਾ ਮੂੰਹ ਦੇਖ ਲਓ, ਆਪਦੀਆਂ ਭੈਣਾਂ ਮਾਵਾਂ ਦਾ ਦੇਖ ਲਓ। ਆਪਣੇ ਤਾਂ ਫੂਸ ਉੱਡੇ ਪਏ ਆ, ਤਾਂ ਉਹ ਉਹਨਾਂ ਤੇ ਜਵਾਨੀ ਚੜ੍ਹਦੀ ਹੈ ਸਾਰਿਆਂ ਤੇ, ਕਿਉਂਕਿ ਹੌਸਲਾ ਬਈ ਅਗਲਿਆਂ ਨੂੰ, ਜਿਨ੍ਹਾਂ ਨੂੰ ਹੌਸਲਾ ਉਹੀ ਬੰਦੇ ਹੱਸਣਗੇ, ਤੇ ਸਾਡੇ ਤਾਂ ਕੋਈ ਚੁਟਕਲਾ ਸੁਣਾਏ ਤੋਂ ਵੀ ਨਹੀਂ ਹਾਸਾ ਆਉਂਦਾ ਸਮਾਰ ਕੇ। ਕਾਰਨ ਆ ਵੀਰ ਮੇਰਿਓ, ਆਪਾਂ ਨੂੰ ਹੁਣ ਤੱਕ ਲੁੱਟਿਆ ਹੀ ਗਿਆ ਤੇ ਇਸ ਵਾਰ ਵੀ ਲੁੱਟਿਆ ਹੀ ਜਾ ਰਿਹਾ। ਇਹ ਕੋਈ ਨਾ ਇੰਨਾ ਹੇਜ ਨਾ ਕਰੋ। ਕਈ ਕਹਿੰਦੇ ਆ ਮੈਂ ਉਹਨੂੰ ਜਿਤਾ ਦੂੰ, ਦੇਖ ਲਓ ਤਿੰਨ ਚਾਰ ਵਾਰੀ ਮਨਪ੍ਰੀਤ ਜਿੱਤਿਆ ਇੱਥੇ, ਚਾਰ ਵਾਰੀ ਹੁਣ ਰਾਜਾ ਹੋ ਗਿਆ, ਦੋ ਬੰਦੇ ਹੋ ਗਏ, ਤੀਜਾ ਬੰਦਾ ਜਿਹੜਾ ਇਹ ਬੰਦਾ ਹੈ ਡਿੰਪੀ, ਇਹ 10 ਸਾਲ ਪਹਿਲਾਂ ਨਜ਼ਾਰੇ ਲੈ ਕੇ ਆਇਆ ਅਕਾਲੀਆਂ ਨਾਲ, 2-2.5 ਸਾਲ ਹਜੇ ਹੋਰ ਨਜ਼ਾਰੇ ਲਊ ਇਹ, ਤੇ ਅਗਲੀ ਵਾਰੀ ਵੀ ਇਹ ਨਜ਼ਾਰਿਆਂ 'ਚ ਹੀ ਇਹਨੇ ਦੇਖ ਲਿਓ, ਜਿਹੜੀ ਪਾਰਟੀ ਦੀ ਸਰਕਾਰ ਬਣ ਗਈ ਨੇ ਉਧਰ ਚੱਲ ਜਾਣਾ। ਜਿਹੜਾ ਬੰਦਾ ਇੱਕ ਵਾਰੀ ਹੱਲ ਗਿਆ ਨਾ, ਉਹ ਖੜਦਾ ਨਹੀਂ ਹੁੰਦਾ ਕਿਤੇ। ਇਹ ਤਾਂ ਬਣੇ ਬਣਾਈ ਹੈ, ਪਰ ਗੱਲ ਇਹ ਆ ਵੀ ਇਹਨਾਂ ਨੂੰ ਟੱਕਰ ਦੇਣ ਵਾਲਾ ਕੋਈ ਹੈ ਗਿੱਦੜਬਾਹਾ ਦੇ ਵਿੱਚ? ਤਾਂ ਉਹਦੇ ਵਾਸਤੇ ਆਪਾਂ ਲੜ ਰਹੇ ਆ। ਮੈਨੂੰ ਤੁਸੀਂ ਇੰਨਾ ਮਾਣ ਬਖਸ਼ਿਆ, ਦੇਖੋ ਆਪਾਂ ਨੂੰ ਤਾਂ ਐਮਐਲਏ ਦੀ ਮੈਨੂੰ ਤਾਂ ਕੋਈ ਬਾਹਲਾ ਵੱਡਾ ਫਾਇਦਾ ਵੀ ਨਹੀਂ, ਕਿਉਂਕਿ 26 27 ਦੇਸ਼ ਮੈਂ ਘੁੰਮਿਆ, ਤੁਸੀਂ ਦੇਖਦੇ ਹੋ ਕੈਨੇਡਾ ਅਮਰੀਕਾ ਜਿੱਥੇ ਲੋਕ ਸੋਚਦੇ ਆ, ਉੱਥੇ ਮੈਂ ਸਭ ਥਾਂ ਜਾ ਕੇ ਆਇਆ। ਠੀਕ ਹੈ, ਇਹਨਾਂ ਦੀ ਐਮਐਲਏਸ਼ਿਪ ਤਾਂ ਹਰੀਕੇ ਕਲਾਂ ਤੋਂ ਬਾਅਦ ਖਤਮ ਹੋ ਜਾਂਦੀ ਹੈ, ਦੂਜਾ ਹਲਕਾ ਸ਼ੁਰੂ ਹੈ। ਇੱਥੇ ਆਪਾਂ ਕਿਸੇ ਵੀ ਦੇਸ਼ 'ਚ ਜਾਂਦੇ ਆ, ਕਿਸੇ ਪਿੰਡ 'ਚ ਜਾਂਦੇ ਆ ਜਾਂ ਕਿਸੇ ਸ਼ਹਿਰ 'ਚ ਜਾਂਦੇ ਆ, ਕੋਈ 50 ਬੰਦੇ ਪਹਿਲਾਂ ਲਾਈਨ ਵਾਲੇ ਖੜੇ ਹੁੰਦੇ ਆ, ਤੇ ਇਹਨਾਂ ਨੂੰ ਕੋਈ ਅਗਲਾ ਕਹਿੰਦਾ ਯਾਰ ਕਿੱਥੇ ਆ ਗਿਆ ਖਰਚੇ ਦਾ ਘਰ। ਪਰ ਮੈਂ ਤੁਹਾਡੇ ਵਾਸਤੇ ਲੜਨਾ ਚਾਹੁੰਦਾ। ਤੁਸੀਂ ਬਹੁਤ ਮੇਰੇ ਤੇ ਮਾਣ ਕੀਤਾ ਹੈ ਵੀ ਮੈਂ ਇਸ ਵਾਰ ਇਲੈਕਸ਼ਨ ਲੜ ਰਿਹਾ। ਆਪਦਾ ਮੇਰਾ ਦਿਲੋਂ ਆਵਾਜ਼ ਆਈ, ਚਲੋ ਭਰਾਵਾਂ ਦੀ ਸਪੋਰਟ ਹੈ ਸਾਰਿਆਂ ਦੀ, ਤੁਹਾਡੀ ਵੀ ਹੈ, ਵੀ ਇਸ ਵਾਰ ਗੰਨੇ ਕਿਸਾਨ ਨੂੰ ਵੋਟ ਪਾ ਦਿਓ, ਮਿੰਨਤੀ ਹੈ ਮੇਰੀ। ਪਿਛਲੀ ਵਾਰ ਬਥੇਰਿਆਂ ਨੇ ਕਿਹਾ ਤੈਨੂੰ ਘੱਟ ਪਈਆਂ, ਇੱਕ ਕਹਿੰਦਾ ਤੈਨੂੰ ਇੰਨੀਆਂ ਘੱਟ ਪਈਆਂ, ਤੈਨੂੰ ਹਟ ਜਾਣਾ ਚਾਹੀਦਾ ਸੀ। ਮੈਂ ਕਿਹਾ ਮੇਰੀ ਗੱਲ ਸੁਣ, ਬੀਜੇਪੀ ਨੂੰ ਮੈਂ ਹਰਾਇਆ, 400 ਵੋਟ ਵਾਲੇ 15,000 ਤੇ ਆ ਗਏ। ਜੇ ਮੈਂ ਘੱਟ ਵੋਟਾਂ, ਮੈਂ ਉਹਨਾਂ ਤੋਂ ਤਾਂ ਜਿੱਤਿਆ, ਜੇ ਮੈਂ ਲੜੂੰਗਾ ਫੇਰ ਹੀ ਅੱਗੇ ਵਧੂੰਗਾ। ਆ ਤੁਹਾਡਾ ਮੈਂ ਕਿਹਾ ਕੇਜਰੀਵਾਲ ਤੀਜੇ ਦਿਨ ਹੈਲੀਕਾਪਟਰ ਤੇ ਆਪ ਉੱਡ ਜਾਂਦਾ, ਨਾਲ ਬਹਾ ਲੈਂਦਾ ਕੇਜਰੀਵਾਲ ਨੂੰ। ਇਹ ਪਹਿਲਾਂ ਗਏ ਗੁਜਰਾਤ, ਕਿੰਨੀਆਂ ਸੀਟਾਂ ਆਈਆਂ? ਜ਼ੀਰੋ। ਅਗਲੀ ਵਾਰੀ ਉੱਡਿਆ ਗਏ ਮੱਧ ਪ੍ਰਦੇਸ਼, ਸੀਟਾਂ ਕਿੰਨੀਆਂ ਆਈਆਂ? ਜ਼ੀਰੋ। ਤੀਜੀ ਵਾਰੀ ਹੈਲੀਕਾਪਟਰ ਉਡਾ ਕੇ ਗਏ ਹਰਿਆਣੇ, ਤਾਂ ਕਿੰਨੀਆਂ ਸੀਟਾਂ ਆਈਆਂ? ਜ਼ੀਰੋ। ਫਿਰ ਇਹਨਾਂ ਨੂੰ ਤਾਂ ਫਾਹਾ ਲੈ ਲੈਣਾ ਚਾਹੀਦਾ।
ਜੇ ਤੁਸੀਂ ਕਹਿਣਾ ਕੋਟਲੀ ਤੂੰ ਬਈਆ ਤੂੰ ਨਹੀਂ ਜਿੱਤਦਾ, ਪਰ ਤੁਹਾਨੂੰ ਤਾਂ ਫਾਹਾ ਲੈ ਲੈਣਾ ਚਾਹੀਦਾ, ਤਿੰਨ ਵਾਰੀ ਜ਼ੀਰੋ ਹੀ ਆਉਂਦੀ ਹੈ। ਨਾਲੇ ਜਾਣੇ ਹੈਲੀਕਾਪਟਰ ਤੋਂ, ਮੈਂ ਤਾਂ ਟਰੈਕਟਰ ਲੋਟ ਆ ਗਿਆ, ਮੈਂ ਉਹ ਵੀ ਚੱਕ ਦੂੰ, ਹੋ ਸਕਦਾ ਕੱਲ ਨੂੰ ਸਾਈਕਲ ਆ ਗਿਆ, ਮੈਂ ਸਾਈਕਲ ਵੀ ਚੱਕ ਦੂੰ। ਪਰ ਬੰਦੇ ਦਾ ਹੌਸਲਾ ਤਾਂ ਦੇਖੋ। ਦੇਖੋ ਬਾਪੂ ਪੜਿਆ ਲਿਖਿਆ ਹੈਗਾ, ਦੁਨੀਆ ਘੁੰਮਿਆ, ਤੁਹਾਡੇ ਨਾਲ ਖੜਿਆ ਤੇ ਆਉਂਦਾ। ਮੈਂ ਤਾਂ 27 'ਚ ਵੀ ਖੜੂੰਗਾ, ਮੈਂ ਤੁਹਾਡੇ ਉਹਨਾਂ 'ਚ ਪੈਰ ਨਹੀਂ ਛੱਡਣੇ ਜਿੰਨਾ ਚਿਰ ਵੋਟਾਂ ਨਹੀਂ ਪਾਉਂਦੇ। ਐਤਕੀ ਬਾਬਾ ਕਿਹੜਾ ਸਰਕਾਰ ਡਿੱਗਦੀ ਆ ਯਾਰ, ਜਾਂ ਤਾਂ ਸਰਕਾਰ ਡਿੱਗਦੀ ਹੋਵੇ ਨਾ ਵੀ ਭਾਈ ਅੱਗੇ 92 ਬੈਠੇ ਆ, ਉਹਨਾਂ ਨੂੰ ਲੋਕ ਗਾਲਾਂ ਕੱਢਦੇ, 93 ਵਾਲੇ ਇਹਨੂੰ ਕੱਢ ਲਿਆ ਕਰਾਂਗੇ, ਕੀ ਹੋ ਜੂ? ਕੁਛ ਨਹੀਂ ਹੋਣਾ ਬਾਪੂ, ਨਾ ਹੀ ਇਹ ਬੰਦੇ ਸਕੇ ਆ ਯਾਰ। ਤੁਸੀਂ ਮੈਂ ਤਾਂ ਅਕਾਲੀ ਦਲ ਦੇ ਜਿਹੜੇ ਉਹ ਵਰਕਰ ਆ ਨਾ ਖਾਲਸ, ਉਹਨਾਂ ਨੂੰ ਕਹਿਣਾ ਦੇਖੋ ਆਪਾਂ ਕਾਂਗਰਸ ਨੂੰ ਤਾਂ ਪਾ ਹੀ ਨਹੀਂ ਸਕਦੇ, ਕਾਂਗਰਸ ਤਾਂ ਸਾਡੀ ਸਭ ਤੋਂ ਸਿੱਖਾਂ ਦੇ ਗਲਾਂ 'ਚ ਟਾਇਰ ਪਾਉਣ ਵਾਲੀ ਪਾਰਟੀ ਹੈ। ਤੇ ਝਾੜੂ ਜਿਹੜਾ ਦੂਜਾ ਹੈਗਾ ਬੀਜੇਪੀ, ਉਹਨੇ ਹੁਣੇ ਆਪਾਂ ਨੂੰ ਸਾਰਾ ਕੁਝ ਦਿਖਾਇਆ। ਮੈਂ ਉਹ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ, ਮੈਂ ਕਿਸੇ ਨੂੰ ਕਹਿੰਦਾ ਨਹੀਂ ਕਿ ਪਿੰਡ 'ਚ ਪੈ ਜਾਂਦੇ ਲੜਾਈ 'ਚ, ਮੈਂ ਕਿਸੇ ਨੂੰ ਕਹਿੰਦਾ ਵੀ ਯਾਰ ਜਿਹੜੇ ਬੰਦੇ ਅੱਜ ਮਨਪ੍ਰੀਤ ਨੂੰ ਕਾਜੂ ਖਵਾਈ ਜਾਂਦੇ ਆ, ਇਹਦਾ ਮਤਲਬ ਉਹ ਜਨਰਲ ਡਾਇਰ ਨੇ ਜਦੋਂ ਗੋਲੀਆਂ ਮਾਰੀਆਂ ਨਾ ਜਿਹਨਾਂ ਦੇ ਬਾਗ 'ਚ, ਤੇ ਇੱਕ ਘਰ ਨੇ ਰੋਟੀ ਕੀਤੀ ਸੀ ਉਹਨੂੰ ਗੋਲੀਆਂ ਮਾਰਨ ਤੋਂ ਬਾਅਦ। ਆਪਾਂ ਕੱਢਦੇ ਆ ਗਾਲਾਂ ਵੀ ਯਾਰ ਇੰਨੇ ਬੰਦਿਆਂ ਨੂੰ ਮਾਰਿਆ ਜਿਹਨੇ ਬੇਕਸੂਰ ਲੋਕਾਂ ਨੂੰ, ਉਹਨੂੰ ਰੋਟੀ ਕੀਤੀ। ਤੇ ਅੱਜ ਤੁਹਾਡੇ ਪਿੰਡ 'ਚ ਕਿੰਨਿਆਂ ਨੇ ਰੋਟੀ ਕੀਤੀ ਆ ਵੀ ਮਨਪ੍ਰੀਤ ਬਾਦਲ ਨੂੰ? ਉਹਨਾਂ ਦੇ ਘਰ ਪੁੱਛ ਲਿਓ, ਉਹ ਜਨਰਲ ਡਾਇਰ ਹੀ ਜਿਹਨੇ 750 ਬੰਦੇ ਮਾਰਤੇ ਯਾਰ ਆਪਣੇ। ਸ਼ੁਭਕਰਨ ਦਾ ਕੀ ਕਸੂਰ ਸੀ? ਸਿੱਧੀ ਗੋਲੀ ਮਾਰੀ ਮੁੰਡੇ ਦੇ। ਪੁੱਛਿਓ ਯਾਰ ਵੀ ਕੀ ਹੱਲ ਹੈ? ਵੀ ਜਿਹੜੇ ਅਕਾਲੀ ਦਲ ਦੇ ਸਾਡੇ ਭਰਾ, ਉਹਨਾਂ ਨੂੰ ਬੇਨਤੀ ਕਰਦਾ, ਜਿਹੜੇ ਖਾਲਸਾ ਵੀ ਸੋਡੀ ਪਾਰਟੀ ਤਾਂ ਇਹਨੇ ਕਰਤੀ ਖਤਮ। ਅਕਾਲੀ ਦਲ ਵਾਲੇ ਭਰਾਵਾਂ ਨੂੰ ਕਹਿਣਾ ਵੀ ਨਾ ਤਾਂ ਆਪਾਂ ਕਾਂਗਰਸ ਨੂੰ ਪਾ ਸਕਦੇ ਆ ਤੇ ਨਾ ਹੀ ਪਾ ਸਕਦੇ ਆ ਉਹਨਾਂ ਨੂੰ। ਮੈਂ ਤੁਹਾਡਾ ਭਰਾ ਯਾਰ, ਮੈਂ ਕਿਸਾਨ ਬੰਦਾ, ਤੁਹਾਡੇ ਨਾਲ ਉੱਥੇ ਵੀ ਖੜਾ, ਘੱਟੋ ਘੱਟ ਇੱਧਰ ਹੀ ਪਾ ਦਿਓ ਵੀਰ ਬਣ ਕੇ। ਤੇ ਜਿਹੜੇ ਬੰਦੇ ਇਹਨਾਂ ਦੇ ਬਾਹਲੇ ਖਾਸਾ, ਮੈਂ ਕਹਿਣਾ ਵੰਡ ਕੇ ਹੀ ਪਾ ਦਿਓ ਯਾਰ, ਇੰਨਾ ਵੀ ਨਾ ਸਿੱਟੋ ਯਾਰ। ਮੈਂ ਕਿਹੜਾ ਤੁਹਾਡਾ ਕੋਈ ਮਾੜਾ ਕੀਤਾ? ਮੈਨੂੰ ਜੇ ਥੋੜਾ ਥੋੜਾ ਜਿਵੇਂ ਜਵਾਕ ਨਹੀਂ ਹੁੰਦਾ ਛੋਟਾ, ਮੰਨ ਲਾ ਇੱਕ ਸਾਹਣ ਆ, ਇੱਕ ਕੱਟਾ, ਕੱਟੇ ਨੂੰ ਥੋੜਾ ਥੋੜਾ ਘਿਓ ਖਵਾਉਂਦੇ ਰਹੋ, ਇੱਕ ਦਿਨ ਸਾਹਣ ਬਣ ਜਾਂਦਾ ਬਾਪੂ। ਥੋੜਾ ਮੋਟਾ ਫਿਰ ਖਵਾਓ ਘਿਓ, ਥੋੜੀਆਂ ਵੋਟਾਂ ਪਾਓ, ਮੈਂ ਸਾਹਣ ਬਣ ਜਾਊਂਗਾ, ਢਾਲੂੰਗਾ ਇਹਨਾਂ ਨੂੰ। ਪਰ ਢਾਉਣ ਵਾਲੀ ਤਾਕਤ ਤੁਹਾਡੇ 'ਚ ਹੈ, ਇਹ ਤੁਸੀਂ ਪਾਉਣੀਆਂ। ਹੁਣ ਆਏ ਨਾ ਸੋਚੋ ਵੀ ਇਹ ਬਣੂ, ਇਹ ਬਣੂਗਾ ਨਹੀਂ ਬਣੂਗਾ, ਉਹ ਅੱਡ ਗੱਲ ਹੈ। ਤੁਸੀਂ ਆਪਦਾ ਕੰਮ ਕਰੋ, ਮੈਂ ਆਪਦਾ ਕਰਦਾ। ਤੁਹਾਡਾ ਕੰਮ ਆ ਵੋਟ ਪਾਉਣਾ, ਉਹ ਜਾ ਕੇ ਗੰਨੇ ਕਿਸਾਨ ਨੂੰ ਪਾਇਓ 11 ਨੰਬਰ ਬਟਨ ਤੇ। ਤੇ ਮੇਰਾ ਕੰਮ ਹੈ ਜਿਹੜਾ ਪ੍ਰਚਾਰ ਕਰਨਾ ਹੈ, ਤੁਹਾਡੇ ਨਾਲ ਖੜਨਾ, ਲੋਕਾਂ ਦੇ ਮੁੱਦੇ ਉਠਾਉਣਾ, ਉਹ ਮੈਂ ਉਠਾਉਂਦਾ ਰਹੂੰਗਾ। ਹੁਣ ਕਈ ਬੰਦੇ ਇਹ ਸੋਚਦੇ ਆ ਵੀ ਇਹਦੇ ਕੋਲੇ ਪੈਸੇ ਘੱਟ ਹੈ, ਦੂਜਿਆਂ ਕੋਲੇ 25-25 ਕਰੋੜ ਲਾਉਣਾ, 20-20 ਕਰੋੜ ਲਾਉਣਾ, ਇਹਦਾ ਵੱਟਿਆ ਕੁਛ ਨਹੀਂ ਜਾਣਾ। ਬਾਪੂ ਇੱਥੇ ਤਾਂ ਉਹ ਇਹ 20-25 ਕਰੋੜ ਤਾਂ ਹੈ ਹੀ ਕੁਛ ਨਹੀਂ। ਇੱਥੇ ਤਾਂ ਰਾਜ ਔਰੰਗਜ਼ੇਬ ਦਾ ਨਹੀਂ ਰਿਹਾ ਜਿਹਨੇ ਡੰਡੇ ਦੇ ਸਿਰ ਤੇ ਹੀ ਕਰਨਾ ਸੀ, ਰਾਜ ਤਾਂ ਇੱਥੇ ਸਿਕੰਦਰ ਦਾ ਨਹੀਂ ਰਿਹਾ। ਦੁਨੀਆ ਦੇ ਵਿੱਚ ਬਦਲਾਅ ਆਉਂਦਾ ਹੀ ਆ ਬਾਪੂ, ਹੌਲੀ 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 ਬਦਲ ਜਾਂਦਾ।
ਸੋ ਤੁਸੀਂ ਸਿਰਫ ਤੇ ਸਿਰਫ ਆਪਦੇ ਪੁੱਤ ਦੇ ਸਿਰ ਤੇ ਹੱਥ ਰੱਖ ਦਿਓ। ਮੈਂ ਤੁਹਾਡਾ ਆਪਦਾ ਪੁੱਤ ਹਾਂ, ਗੁਆਂਢ ਪਿੰਡ ਹੈ, ਕੋਟਲੀ ਕਿਹੜਾ ਕਲਕੱਤਾ ਹੈ। ਜਦੋਂ ਮਰਜ਼ੀ ਜਾਓਗੇ ਮੈਂ ਤੁਹਾਡੇ ਨਾਲ ਆ, ਮੇਰਾ ਨੰਬਰ ਹੈ। ਨਹੀਂ ਤਾਂ ਚਾਹੇ ਆ ਮੇਰੇ ਨਾਲ ਹੀ ਪੜੇ ਆਪਣੇ ਵਰਗੇ ਸਾਰੇ ਖੇਡਦੇ ਆ, ਚੱਲ ਠੀਕ ਆ, ਹੁਣ ਇਹਨਾਂ ਨੂੰ ਹੇਜ ਦੂਜਾ ਆ ਜਾਂਦਾ, ਇੱਕ ਇੱਕ ਉੱਤੇ ਪ੍ਰੈਸ਼ਰ ਪੈ ਜਾਂਦਾ। ਮੈਂ ਕਹਣਾ ਝੰਡੇ ਚਾਹੇ ਇੱਕ ਦੀ ਥਾਂ ਤੇ ਪੰਜ ਲਾ ਲਓ, ਪਰ ਵੋਟ ਤਾਂ ਬਈ ਅੰਦਰ ਨਹੀਂ ਪਾਉਣੀ ਆ, ਉੱਥੇ ਕਿਹੜਾ ਬੋਲਣਾ। ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ, ਇਸ ਵਾਰ ਗੰਨੇ ਕਿਸਾਨ ਨੂੰ ਵੋਟਾਂ ਪਾਇਓ ਜਿੰਨੀਆਂ ਵੀ। ਮੈਂ ਸਾਰੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਬੇਨਤੀ ਕਰਦਾ, ਅਕਾਲੀ ਦਲ ਦੇ ਖਾਸ ਵਰਕਰਾਂ ਨੂੰ ਬੇਨਤੀ ਕਰਦਾ ਵੀ ਤੁਹਾਡੀ ਪਾਰਟੀ ਖਤਮ ਕਰਕੇ ਇਹ ਬੰਦੇ ਨੇ ਕੀਤੀ ਹੈ, ਆਪਾਂ ਇਹਨਾਂ ਨੂੰ ਰਹਿਣ ਦਿਓ, ਆਪਾਂ ਇੱਧਰ ਪਾ ਲਈਏ, ਨਾਲੇ ਤਾਂ ਬਚੇ ਰਵਾਂਗੇ, ਕਿਸੇ ਨਵੇਂ ਘਰੇ ਨਹੀਂ ਜਾਣਾ ਪੈਂਦਾ। ਬਾਕੀ ਆਪਾਂ ਆਜ਼ਾਦ ਬੰਦੇ ਆ ਬਾਈ, ਤੇ ਤੁਹਾਡੇ ਨਾਲ ਖੜਨ ਵਾਲੇ ਆ, ਕੋਈ ਆਪਣੇ ਤੇ ਦਾਗ ਨਹੀਂ, ਕੁਛ ਨਹੀਂਗਾ। ਮੈਂ ਸਿਰਫ ਜੇ ਆਪਾਂ ਬਣ ਗਏ, ਮੈਂ ਤੁਹਾਨੂੰ ਦੋ ਤਿੰਨ ਗੱਲ ਦੱਸਾਂ ਵੀ ਆਪਾਂ ਕਰਾਂਗੇ ਕੀ। ਆਪਾਂ ਜਿੰਨੇ ਵੀ ਸਾਡੇ ਪੜਨ ਵਾਲੇ ਭਰਾ ਜਾਂ ਕਿਸੇ ਨੇ ਕੰਮ ਕਰਨਾ, ਮੈਂ ਤਾਂ ਪਹਿਲੀ ਗੱਲ ਇਹ ਵਿਧਾਨ ਸਭਾ 'ਚ ਕਹਿਣਾ ਵੀ ਇਹਨਾਂ ਨੂੰ ਲੋਨ ਦਿੱਤੇ ਜਾਣ, ਗਰੀਬਾਂ ਨੂੰ ਵੀ ਲੋਨ ਦਿੱਤੇ ਜਾਣ, ਕਿਸਾਨਾਂ ਨੂੰ ਵੀ ਲੋਨ ਦਿੱਤੇ ਜਾਣ, ਹਰ ਬੰਦੇ ਨੂੰ ਦਿੱਤੇ ਜਾਣ। ਜੋ ਕੁਝ ਕਰਨਾ ਚਾਹੁੰਦਾ, ਜ਼ਿੰਦਗੀ ਇੱਕ ਵਾਰੀ ਮਿਲਦੀ ਆ, ਉਹ ਕੁਝ ਕਰਕੇ ਦਿਖਾ ਸਕੇ, ਉਹਨੂੰ ਆਪਾਂ এনवायरमेंਟ ਦੇਗੇ। ਦੂਜੀ ਗੱਲ ਇਹ ਕਿ ਆਪਾਂ ਇੱਥੇ ਵਧੀਆ ਡਾਕਟਰਾਂ ਨੂੰ ਭਰਤੀ ਕਰੀਏ, ਵਧੀਆ ਡਾਕਟਰ ਲੈ ਕੇ ਜਿੱਥੇ ਇਲਾਜ ਹੋਵੇ। ਤੀਜੀ ਗੱਲ, ਕੋਈ ਯੂਨੀਵਰਸਿਟੀ ਬਣਾਈਏ, ਕੋਈ ਮੈਡੀਕਲ ਕਾਲਜ ਬਣਾਈਏ ਜਿੱਥੇ ਜਿਹੜੇ ਸਾਡੇ ਜਵਾਕ ਪੜ੍ਹ ਸਕਣ। ਚੌਥਾ, ਕੋਈ ਇੰਡਸਟਰੀ ਲਿਆਗੇ ਜਿੱਥੇ ਇਹਨਾਂ ਨੂੰ ਨੌਕਰੀਆਂ ਮਿਲ ਸਕਣ। ਜਿਹੜਾ ਬਹੁਤ ਛੋਟੇ ਛੋਟੇ ਮੁੱਦੇ ਐ, ਤੁਹਾਡੇ ਪਿੰਡ 'ਚ ਹਰ ਪਿੰਡ ਦੇ ਵਿੱਚ ਇੱਕ ਪਾਰਕ ਹੋਣਾ ਚਾਹੀਦਾ, ਪੈਲਸ ਹੋਣਾ ਚਾਹੀਦਾ, ਕਿਉਂਕਿ ਪੈਲਸਾਂ ਦੇ ਉੱਤੇ ਬਈ 2-2 ਲੱਖ ਰੁਪਇਆ ਸਾਈ ਹੋ ਗਈ ਹੈ। ਕੋਈ ਚਾਰ ਪਿੰਡਾਂ ਦਾ ਸਰਕਾਰੀ ਪੈਲਸ ਹੀ ਬਣਾ ਦਿਓ, ਵੱਡਾ ਸੋਹਣਾ ਹੋਵੇ। ਵੀ ਬਹੁਤ ਚੀਜ਼ਾਂ ਕਰ ਸਕਦੇ ਆ। ਇਹ ਤੁਸੀਂ ਐਂ ਨਾ ਸੋਚੋ ਹੋ ਨਹੀਂ ਸਕਦਾ, ਇਹ ਪਾਵਰ ਬਥੇਰੀ ਹੈ। ਆਹ ਦੇਖ ਲਓ ਬੂਥੇ ਦਿਖਾਉਣ, ਆਹ ਪਤਾ ਪੋਸਟਰਾਂ ਦੇ ਕਿੰਨੇ ਪੈਸੇ ਲੱਗਦੇ ਆ? ਹੁਣ ਤੁਸੀਂ ਕਹੋਗੇ ਕੋਟਲੀ ਤੇਰਾ ਪੋਸਟਰ ਨਹੀਂ ਲੱਗਿਆ ਸਾਡੇ ਪਿੰਡ, ਪੋਸਟਰ ਜਾਂ ਤਾਂ ਪੋਸਟਰ ਲਾਉਂਗਾ ਜਾਂ ਤੇਲ ਪਵਾਉਂਗਾ, ਇੱਕ ਹੀ ਕੰਮ ਹੋਊਗਾ। ਪੋਸਟਰ ਲਾਉਣ ਤੇ ਬਈ ਲੱਖਾਂ ਰੁਪਇਆ ਲੱਗਦਾ। ਆਹ ਐਵੇਂ ਨਹੀਂ ਲੱਗਦਾ, ਤੁਸੀਂ ਜਾ ਕੇ ਦੇਖ ਲਿਓ, ਕਿਸੇ ਨੇ ਦੁਕਾਨ ਖੋਲ੍ਹੀ ਨਾ, ਜਿਵੇਂ ਜਗਜੀਤ ਮੈਡੀਕਲ ਵਾਲੇ ਨੇ, ਇਹਨੇ ਇਕੱਲੇ ਉੱਥੇ ਫਲੈਕਸੀ ਲਾਏ ਆ, ਇੱਥੇ ਵੀ ਨਹੀਂ ਲਾਏ ਹੋਣੇ ਵਿਚਾਰੇ ਨੇ। ਪਤਾ ਕਿੰਨਾ ਪੈਸਾ ਲੱਗਦਾ ਇਹ? ਪਰ ਇਹਨਾਂ ਕੋਲੇ ਪੈਸਾ ਕਿੱਥੋਂ ਦਾ? ਕਾਰਪੋਰੇਟ ਦਾ, ਲੁੱਟਿਆਂ ਵਾਲਾ ਪੈਸਾ। ਜਿਹੜੇ ਬੰਦੇ ਅੱਜ ਤੁਹਾਡੇ ਤੇ ਲੱਖਾਂ ਕਰੋੜਾਂ ਰੁਪਇਆ ਲਾ ਕੇ ਬੰਨ੍ਹਗੇ ਨਾ, 20-20 ਕਰੋੜ ਲਾ ਕੇ, ਇਹ ਕੱਲ ਨੂੰ 5-500 ਕਰੋੜ ਕਮਾਉਣਗੇ ਉਹਦੇ ਚੋਂ। ਇੱਥੇ ਤਾਂ ਤੁਸੀਂ ਤੇ ਮੈਂ ਸਾਥ ਨਾਲ ਹੀ ਆ। ਮੈਥੋਂ ਸ਼ਾਇਦ ਦੂਜੀ ਵਾਰੀ ਨਾ ਆਇਆ ਜਾਵੇ, ਕਿਉਂਕਿ ਆਵਾਜ਼ ਇਹੋ ਜਿਹੀ ਆ ਬਈ, ਬਹਿ ਜਾਂਦਾ ਗਲਾ ਵੀ। ਪਰ ਮੈਂ ਤੁਹਾਨੂੰ ਬੇਨਤੀ ਕਰਦਾ, ਜਿੰਨੀਆਂ ਰਿਸ਼ਤੇਦਾਰੀਆਂ, ਜਿੰਨੇ ਮਿੱਤਰ ਹੈ, ਉਹਨਾਂ ਨੂੰ ਫੋਨ ਕਰੋ ਵੀ ਇਸ ਵਾਰ ਗੰਨੇ ਕਿਸਾਨ ਨੂੰ ਵੋਟਾਂ ਪਾਈਏ ਤੇ ਆਪਾਂ ਇਹਨਾਂ ਤਿੰਨਾਂ ਨੂੰ ਸਬਕ ਸਿਖਾਈਏ। ਕੋਈ ਸਰਕਾਰ ਨਹੀਂ ਡਿੱਗਣ ਲੱਗੀ, ਕੋਈ ਪਹਿਲੀ ਵਾਰੀ ਨਹੀਂ ਬਣਨ ਲੱਗਾ, ਇਹ ਤਾਂ ਚੱਲੀ ਜਾਣਾ ਜਿੱਦ ਦੀਆਂ। ਤੇ ਮੈਂ ਵਾਅਦਾ ਕਰਦਾ ਤੁਹਾਡੇ ਨਾਲ ਵੀ ਤੁਹਾਡੇ ਵਿੱਚ ਆ, ਵਿੱਚ ਹੀ ਖੜਾ ਰਹੂੰਗਾ। ਆਪਦੇ ਪਿੰਡਾਂ ਦਾ ਬੰਦਾ ਸਵਾਰਦਾ ਹੁੰਦਾ, ਵਿਗਾੜਦਾ ਨਹੀਂ। ਸੋ ਬਾਪੂ, ਬਾਕੀ ਅਰਦਾਸ ਵੀ ਕਰਿਆ ਕਰੋ ਤੜਕੇ ਜਿਹੜੇ ਗੁਰੂ ਘਰ ਜਾਂਦੇ ਆ ਵੀ ਸਾਡਾ ਪੁੱਤ ਆ ਜਿਹੜਾ ਉਹ ਜਿੱਤੇ। ਲੋਕਾਂ ਦਾ ਮਨ ਬਦਲਦੇ ਦਾ ਕੋਈ ਪਤਾ ਨਹੀਂ ਲੱਗਦਾ। ਪਿਛਲੀ ਵਾਰੀ ਗੰਨਾ ਕਿਸਾਨ ਜਦੋਂ ਸੀਗਾ, 4-5 ਦਿਨਾਂ ਸਰਬਜੀਤ ਖਾਲਸਾ ਦੀ ਇੰਨੀ ਹਵਾ ਵਗੀ ਕਿ ਪਤਾ ਨਹੀਂ ਲੱਗਿਆ। ਬਾਕੀ ਇਹਨਾਂ ਤਿੰਨਾਂ ਨੂੰ ਹਰਾਉਣਾ ਜ਼ਰੂਰੀ ਹੈ। ਇਹ ਤਾਂ ਹੱਸਦੇ ਆ ਵੀ ਫੋਟੋਆਂ ਲਾ ਲਾ ਕੇ, ਮੰਨ ਲਾ ਮੂੰਹ ਦਿਖਾਉਂਦੇ ਆ ਸਾਰੇ ਪਿੰਡਾਂ 'ਚ ਫੋਟੋਆਂ ਲਾ ਲਾ ਕੇ। ਫਿਰ ਜਿਹੜਾ ਇਕੱਠ ਘੱਟ ਹੁੰਦਾ ਜਿੱਥੇ, ਉੱਥੇ ਜਿਹੜਾ ਦੂਜੇ ਬੰਦੇ ਨੂੰ ਇਹ ਵੀ ਕਹਿੰਦੇ ਆ ਵੀ ਤੂੰ ਇਕੱਠ ਘੱਟ ਕਿਉਂ ਕੀਤਾ। ਵੀ ਮੇਰਾ ਤਾਂ ਬੇਨਤੀ ਹੈ ਤੁਸੀਂ ਸੁਣਨ ਆ ਜਾਣੋ, ਇਹੀ ਮੇਰੀ ਜਿੱਤ ਹੈ। ਬਸ ਇਕੱਠ ਵੀ ਵੱਧ ਕਰ ਲਿਆ ਕਰੋ, ਡਰਾਈ ਜਾਇਆ ਕਰੋ। ਮੈਂ 2027 ਚ ਵੀ ਲੜੂੰਗਾ ਬਾਪੂ, ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ। 24 ਵੀ ਲੜੀ ਆ, 27 ਚ ਵੀ ਲੜੂੰਗਾ, ਇੱਥੇ ਹੀ ਵੱਜਣਾ ਤੁਹਾਡੇ 2-2.5 ਸਾਲ ਗਿੱਟਿਆਂ 'ਚ, ਕੋਈ ਚੱਕਰ ਨਹੀਂ, ਮੈਂ ਫੇਰ ਆ ਕੇ ਫੜ ਲੈਣੇ ਆ। ਤੇ ਵੋਟਾਂ ਵੇਲੇ ਬਾਈ ਨਿਕਲਦੀਆਂ ਦਾ ਪਤਾ ਲੱਗਦਾ ਹੁੰਦਾ ਕਿਹੜੇ ਪਿੰਡ ਚੋਂ ਕਿੰਨੀਆਂ ਨਿਕਲੀਆਂ। ਸੋ ਜਦੋਂ ਗੂੜੀ ਸੰਘਰ ਵਾਲੀਆਂ ਜਿਹੜੀਆਂ ਮਸ਼ੀਨਾਂ ਆ ਚੱਲਣ ਨਾ, ਤਾਂ ਬਾਈ ਬਣ ਕੇ ਉਹਦੇ ਚੋਂ ਆਪਦੇ ਪੁੱਤ ਦਾ ਹਿੱਸਾ ਬਚਾ ਕੇ ਰੱਖਿਓ। ਮੈਂ ਮਿੰਨਤੀ ਕਰਦਾ, ਚਾਹੇ ਹਿੱਸੇ ਚੋਂ ਹਿੱਸਾ ਪਾ ਦਿਓ ਤੇ ਚਾਹੇ ਸਾਰੀਆਂ ਪਾ ਦਿਓ, ਪਰ ਮੈਨੂੰ ਖਾਲੀ ਨਾ ਮੋੜਿਓ। ਤੁਹਾਡਾ ਪੁੱਤ ਆ, ਤੁਹਾਡਾ ਭਰਾ, ਤੇ ਮੈਂ ਨੌਜਵਾਨਾਂ ਵਾਸਤੇ, ਬਜ਼ੁਰਗਾਂ ਵਾਸਤੇ, ਸਾਰਿਆਂ ਵਾਸਤੇ ਕਰੂੰਗਾ। ਜਿਹੜਾ ਭਗਵੰਤ ਸਿੰਘ ਮਾਨ ਕਹਿੰਦਾ ਸੀ ਆਪਾਂ ਉਹ ਕਰਾਂਗੇ ਵੀ ਐਸਡੀਐਮ ਚਾਹੇ ਬੀਡੀਪੀਓ ਸਾਹਿਬ ਹੋਣ, ਆਹੀ ਸੱਥ ਤੁਹਾਡੀ ਵਧੀਆ, ਇੱਥੇ ਬਹਿ ਕੇ ਉਹਨਾਂ ਦੀਆਂ ਸਾਰਿਆਂ ਦੀਆਂ ਪੈਨਸ਼ਨਾਂ ਲਵਾਵਾਂਗੇ, ਜਿਨ੍ਹਾਂ ਦੇ ਕੋਠੇ ਨਹੀਂ ਆਏ ਉਹਨਾਂ ਨੂੰ ਦਵਾਵਾਂਗੇ, ਕਣਕ ਵਾਲਾ ਦਾ ਵੀ ਹੱਲ ਕਰਾਂਗੇ, ਪਰ ਉਦੂੰ ਵੱਡੇ ਮਸਲੇ ਹੱਲ ਕਰਾਂਗੇ। ਸੋ ਵਧੀਆ ਆਪਾਂ ਇੱਥੇ ਹੀ ਚਲਾਵਾਂਗੇ ਸਾਰਾ ਕੰਮ। ਸੋ ਮੈਨੂੰ ਪਤਾ ਲੱਗ ਗਿਆ ਬਹੁਤ ਸੋਹਣੀ ਬਣ ਗਏ ਅੱਗੇ ਨਾਲੋਂ ਵੀ ਆਪਣੇ ਜਿਹੜਾ ਇਹ ਸਾਥ ਆ, ਇੱਥੇ ਬਹਿ ਕੇ ਸਾਰਾ ਕੁਝ ਹੋਊਗਾ। ਬਾਪੂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਮੇਰਾ ਹਿੱਸੇ ਚੋਂ ਹਿੱਸਾ ਜ਼ਰੂਰ ਦੇ ਦਿਓ।